ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਅੱਜ ਬਹੁਤ ਹੀ ਭਾਗਾਂ ਵਾਲਾ ਸਮਝ ਰਿਹਾ ਮੈਂ ਆਪਣੇ ਆਪ ਨੂੰ, ਬਹੁਤ ਹੀ ਸੇਵਾ ਵਾਲੀ ਧਰਤੀ ਤੇ ਆਉਣ ਦਾ ਸਬੱਬ ਬਣਿਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਿੰਡ ਹਸਨਪੁਰ। ਲੰਬੇ ਸਾਲਾਂ ਤੋਂ ਤੁਸੀਂ ਦੇਖਦੇ ਹੋ ਵੀਡੀਓਜ਼ ਤੇ ਉਸ ਘਰ ਆਪਾਂ ਨੂੰ ਮਨੁੱਖਤਾ ਦੀ ਸੇਵਾ ਦੇ ਘਰ ਆਉਣ ਦਾ ਮੌਕਾ ਮਿਲਿਆ। ਅੱਜ ਦਿਖਾਉਣਾ ਤੁਹਾਨੂੰ ਆਪਣੇ ਨਾਲ ਸਾਰਾ, ਬਣੇ ਰਹੋ ਅੰਤ ਤੱਕ ਵੀਡੀਓ ਤੇ। ਤੇ ਵੀਰ ਹੋਣਾ ਨੇ ਆਪਣੀ ਘਰ ਦੀ ਜ਼ਮੀਨ ਦਾਨ ਕਰਕੇ ਸ਼ਾਇਦ ਡੇਢ ਕਿੱਲੇ ਦੇ ਕਰੀਬ ਇਹ ਸੇਵਾ ਸ਼ੁਰੂ ਕੀਤੀ ਸੀ ਤੇ ਸੁਸਾਇਟੀ ਹੁਣ ਰਜਿਸਟਰਡ ਹੈ ਇਹ। ਤੇ ਸਾਰਾ ਮੈਂ ਤੁਹਾਨੂੰ ਦਿਖਾਉਣਾ, ਅੰਦਰ ਤੱਕ ਗੱਡੀਆਂ ਜਾਂਦੀਆਂ ਤੇ ਅੰਦਰ ਸਾਰਾ ਹੀ ਦਫ਼ਤਰ ਹੈ ਤੇ ਹੋਰ ਬੀਬੀਆਂ ਦਾ ਰਹਿਣ ਬਸੇਰਾ, ਭਰਾਵਾਂ ਦਾ, ਛੋਟੇ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਰਿਹਾਇਸ਼ ਦਾ ਪ੍ਰਬੰਧ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਪੜ੍ਹਨ ਵਾਸਤੇ ਸਟੱਡੀ ਰੂਮ ਦਾ ਪ੍ਰਬੰਧ ਹੈ, ਖੇਡਾਂ ਦਾ ਪ੍ਰਬੰਧ ਹੈ। ਘਰ ਤੋਂ ਬਾਹਰ ਇੱਕ ਘਰ ਹੈ। ਇਹ ਸੇਵਾ ਪ੍ਰਮਾਤਮਾ ਨੇ ਵੀਰ ਜੀ ਨੂੰ ਸੌਂਪੀ ਹੈ। ਆਹ ਦੇਖੋ ਮੈਡੀਸਨ ਲੰਗਰ ਸੇਵਾ, ਦਵਾਈਆਂ ਦਾ ਲੰਗਰ ਲੱਗਦਾ ਇੱਥੇ ਤੇ ਬਾਪੂ ਬਜ਼ੁਰਗਾਂ ਦੀ ਸੇਵਾ ਇੱਥੇ ਸੰਭਾਲ ਬਹੁਤ ਹੀ ਵਧੀਆ ਤਰੀਕੇ ਨਾਲ ਹੁੰਦੀ ਹੈ। ਬਣੇ ਰਹੋ ਅੰਤ ਤੱਕ ਇਸ ਵੀਡੀਓ 'ਚ, ਸਾਰੇ ਆਪਾਂ ਸੁਪਨਿਆਂ ਦੇ ਘਰ 'ਚ ਘੁੰਮਾਂਗੇ। ਸੁਪਨਿਆਂ ਦਾ ਘਰ ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਵੀਰ ਮਿੰਟੂ ਦੇ ਬਲੌਗ ਤੁਸੀਂ ਸਾਰੇ ਹੀ ਦੇਖਦੇ ਹੋ, ਐਡੀ ਵੱਡੀ ਸੇਵਾ ਵੀਰ ਜੀ ਨੂੰ ਮਿਲੀ ਹੈ ਤੇ ਅੱਜ ਆਪਾਂ ਨੂੰ ਭਾਗਾਂ ਵਾਲੇ ਆ ਕਿ ਇਸ ਮਨੁੱਖਤਾ ਪੱਖੀ ਸੰਸਥਾ ਦੇ ਦਰਸ਼ਨ ਕਰਨ ਲਈ ਮਾਤਾ ਜੀ ਨਾਲ ਮੈਂ ਆਇਆ ਤੇ ਸ਼ਾਮ ਤੱਕ ਸ਼ਾਇਦ ਵੀਰ ਮਿੰਟੂ ਦੇ ਵੀ ਦਰਸ਼ਨ ਹੋ ਜਾਣਗੇ।
ਲਾਭ ਨਹੀਂ ਦਿੰਦੇ ਤੇ ਤਾਂ ਹੀ ਕਰਕੇ ਬੰਦੇ ਜ਼ਿਆਦਾਤਰ ਇੱਥੇ ਰਹਿ ਰਹੇ ਆ, ਕਿਉਂਕਿ ਨਹੀਂ ਤਾਂ ਚਲੇ ਜਾਂਦੇ ਘਰਾਂ ਨੂੰ, ਬਿਲਡਿੰਗਾਂ ਦੀ ਲੋੜ ਹੀ ਨਹੀਂ ਪੈਣੀ ਸੀ। ਬੰਦੇ ਆਉਂਦੇ ਆਪਣੇ ਕੋਲ ਛੋਟੇ ਛੋਟੇ ਸ਼ੈੱਡ ਸੀਗੇ ਦੋ, ਬੰਦੇ ਆ ਰਹੇ ਸੀ, ਜਾ ਰਹੇ ਸੀ ਤੇ ਘਰਾਂ 'ਚ ਪਹੁੰਚ ਜਾਂਦੇ।
ਵੀਰ Gurpreet Mintu ਜੀ ਦੇ ਜਿਹੜੇ ਨੁਮਾਇੰਦੇ ਆ, ਬਹੁਤ ਹੀ ਪਿਆਰ ਨਾਲ ਜਿਹੜੀਆਂ ਸੰਗਤਾਂ ਆਈਆਂ ਉਹਨਾਂ ਨਾਲ ਗੱਲਬਾਤ ਕਰਦੇ ਹੋਏ।
ਪਰ ਉਹ ਜੇ ਹੁਣ ਪਿੱਛੇ ਘਰ ਦੇ ਚਾਹੁੰਦੇ ਨਹੀਂ ਬੰਦਾ ਇੱਥੇ, ਪੈਨਸ਼ਨ ਵਾਲੇ ਬੰਦੇ ਵਿੱਚ ਪਏ ਪੰਜਾਹ ਹਜ਼ਾਰ ਪੈਨਸ਼ਨ ਵਾਲੇ, ਕੋਈ ਟੀਚਰ ਆ, ਕੋਈ ਪ੍ਰੋਫੈਸਰ ਆ, ਕੋਈ ਕਾ- ਕਾਫੀ ਚੰਗੀਆਂ ਪੋਸਟਾਂ ਤੇ ਬੰਦੇ ਰਿਟਾਇਰ ਹੋਏ ਹੋਏ ਆ, ਪਰ ਉਹਨਾਂ ਨੂੰ ਘਰਦਿਆਂ ਵਾਸਤੇ ਬਹਾਲ ਹੀ ਆ ਘਰੇ।
ਬੱਲੇ ਬੱਲੇ ਬਾਪੂ ਜੀ, ਸਤਿ ਸ਼੍ਰੀ ਅਕਾਲ। ਆ ਤੁਸੀਂ ਬਾਪੂ ਜੀ ਨੂੰ ਦੇਖਦੇ ਹੋ ਵੀਰ ਮਿੰਟੂ ਦੇ ਵੀਡੀਓ 'ਚ।
ਤੇ ਬਾਪੂ ਰਮੇਸ਼ ਚੰਦ ਨੇ, ਬਾਪੂ ਰਮੇਸ਼ ਚੰਦ ਨੂੰ ਪੈਂਤੀ ਸਾਲ ਕਿਸੇ ਨੇ ਘਰ 'ਚ ਗੁਲਾਮ ਬਣਾ ਕੇ ਰੱਖਿਆ, ਕੰਮ ਕਰਾਈ ਗਏ।
ਵਾਹਿਗੁਰੂ ਵਾਹਿਗੁਰੂ
ਬਾਪੂ ਦੀ ਜਿਹੜੀ ਮਦਰ ਸੀ, ਉਹਨਾਂ ਨੇ ਨਾ ਜਗਰਾਤਾ ਸੁੱਖਿਆ ਸੀ ਵੀ ਜੇ ਘਰੇ ਮੁੜਿਆ ਮੈਂ ਜਗਰਾਤਾ ਕਰਾਊਂ।
ਵਾਹਿਗੁਰੂ
ਜਦ ਤਾਈਂ ਬਾਪੂ ਇਹ ਘਰੇ ਪਹੁੰਚੇ, ਉਹਨਾਂ ਦੀ ਡੈਥ ਹੋ ਚੁੱਕੀ ਸੀ। ਮਤਲਬ ਘਰ ਦੇ ਵੇਟ ਕਰ ਰਹੇ ਆ।
ਓ
ਥੋੜ੍ਹੇ ਪੈਸੇ ਬਚਾਉਣ ਦੀ ਖਾਤਰ ਲੋਕ ਇੰਨਾ ਗਿਰ ਜਾਂਦੇ ਆ ਕਿ ਪੈਂਤੀ ਸਾਲ ਕੰਮ ਕਰਾ ਲਿਆ ਬਾਪੂ ਤੋਂ ਕਿਸੇ ਨੇ, ਪਤਾ ਨਹੀਂ ਕਿੰਨੇ ਕੁ ਪੈਸੇ ਬਚਾ ਲਏ ਹੋਣੇ ਆ। ਇੱਕ ਬਾਪੂ ਗੋਪਾਲ ਆ, ਉਹਨਾਂ ਤੋਂ ਬਿਆਲੀ ਸਾਲ ਕੰਮ ਕਰਾ ਲਿਆ ਕਿਸੇ ਨੇ। ਤੇ ਬਸ ਥੋੜ੍ਹੇ ਥੋੜ੍ਹੇ ਕੰਮ ਲਾਲਚ ਦੀ ਖਾਤਰ ਲੋਕ ਇੰਨਾ ਕੰਮ ਕਰ ਲੈਂਦੇ, ਫਿਰ ਕੋਈ ਬੋਲਦਾ ਨਹੀਂ ਬਾਈ। ਉੱਥੇ ਪੂਰਾ ਪਿੰਡ ਹੁੰਦਾ, ਕੋਈ ਬੋਲਣ ਨੂੰ ਤਿਆਰ ਨਹੀਂ। ਇਹ ਸਾਰੇ ਬੰਦਿਆਂ ਨੇ ਦੇਖਿਆ ਹੀ ਸੀਗਾ। ਤੇ ਬਸ ਇੱਦਾਂ ਦੇ ਹਾਲਾਤਾਂ 'ਚ ਬੰਦੇ ਆਏ ਹੋਏ ਨੇ। ਸੜਕ 'ਤੇ ਪਿਆ ਬੰਦਾ, ਕੀੜੇ ਪੈ ਗਏ, ਮੈਂਟਲੀ ਅਪਸੈਟ ਤਾਂ ਹੁੰਦਾ ਹੀ ਹੈ ਬੰਦਾ, ਫਿਰ ਉਹ ਤੋਂ ਬਾਅਦ ਜ਼ਖਮ ਹੋ ਗਿਆ, ਇਨਫੈਕਸ਼ਨ ਹੋ, ਕੀੜੇ ਪੈ ਜਾਂਦੇ ਆ। ਉਹ ਫੋਟੋਆਂ ਤਾਂ ਅਸੀਂ ਦਿਖਾ ਹੀ ਨਹੀਂ ਪਾਉਂਦੇ, ਨਹੀਂ ਤਾਂ ਫਿਰ ਆਪਣਾ ਪੇਜ ਉਹ ਬੰਦ ਕਰ ਦਿੰਦੇ ਆ। ਤੇ ਕੀੜਿਆਂ ਨਾਲ ਖਾਧੇ ਹੋਏ ਵਾਸ਼ਰੂਮਾਂ ਜਗ੍ਹਾ ਸਾਰੇ ਕੀੜੇ ਖਾ ਜਾਂਦੇ ਆ, ਮੂੰਹ 'ਚ ਕੀੜੇ ਪਏ ਹੋਏ, ਬਹੁਤ ਮਾੜੇ ਹਾਲਾਤਾਂ 'ਚ ਬੰਦੇ ਮਿਲ ਰਹੇ ਆ। ਤੇ ਬਾਕੀ ਇਹੀ ਆ ਕਿ ਆਪਦੇ ਆਪਦੇ ਲੋਕਾਂ ਨੂੰ ਆਪਾਂ ਉੱਥੇ ਹੀ ਸੰਭਾਲ ਲਈਏ ਨਾ, ਆਪਦੇ ਪਿੰਡਾਂ 'ਚ ਕੋਈ ਹੱਲ ਹੋ ਜੇ ਤਾਂ ਇੱਕ ਦੋ ਬੰਦੇ ਲੋੜਵੰਦ ਹੁੰਦੇ ਆ, ਵੱਧ ਤੋਂ ਵੱਧ ਉੱਥੇ ਹੀ ਹੱਲ ਹੋ ਜੇ ਤਾਂ ਇਹ ਚੀਜ਼ਾਂ ਨਹੀਂ ਬਣਨਗੀਆਂ।
ਵਾਹਿਗੁਰੂ
ਨਹੀਂ ਤਾਂ ਸੰਸਥਾ ਇਸ ਟਾਈਮ ਸਵਾ ਅੱਠ ਸੌ ਬੰਦਾ, ਹਜ਼ਾਰ ਪਲੱਸ ਵੀਡੀਓ ਆਈ ਪਈ ਇਸ ਟਾਈਮ, ਹੋਰ ਹੋਰ ਬੰਦੇ ਜਿਹੜੇ ਲਿਆਉਣ ਵਾਲੇ ਪਏ, ਇੰਨਾ ਕੰਮ, ਇੰਨੇ ਬੰਦੇ ਪੈਂਡਿੰਗ ਆ। ਮਤਲਬ ਕਿ ਹੋਰ ਬਣਨ ਲੱਗੀ ਬਿਲਡਿੰਗ ਇੱਧਰਲੇ ਪਾਸੇ, ਇੱਕ ਬੀਬੀਆਂ ਨੂੰ ਅਲੱਗ ਕਰਨ ਲੱਗੇ। ਬਹੁਤ ਵੀਡੀਓ ਆ ਰਹੀਆਂ ਹਰ ਰੋਜ਼, ਦਸ ਵੀਹ ਵੀਡੀਓ ਰੋਜ਼ ਆ ਜਾਂਦੀਆਂ ਨੇ। ਉੱਥੇ ਬੰਦਾ ਪਿਆ, ਉੱਥੇ ਪਿਆ, ਰੋਡਾਂ ਦੇ ਉੱਤੇ, ਘਰਾਂ ਦੇ ਵਿੱਚ, ਛੋਟਾ ਜਿਹਾ ਬੱਚਾ ਅੱਠ ਸਾਲ ਦਾ ਕਿਸੇ ਪਿੰਡ 'ਚੋਂ ਲਿਆਂਦਾ, ਉਹ ਬੰਨਿਆ ਹੋਇਆ ਬੱਚਾ ਗੰਦਗੀ ਖਾ ਰਿਹਾ ਸੀ, ਮਾਂ ਪਿਓ ਦੀ ਡੈਥ ਹੋ ਗਈ, ਪਿੰਡ ਦੇ ਲੋਕਾਂ ਨੇ ਫੜ ਕੇ ਉਹਨੂੰ ਬੰਨ ਸੰਗਲ ਲਾਤਾ, ਉਹਨੂੰ ਬੰਨ੍ਹਤਾ। ਹੁਣ ਪੂਰਾ ਪਿੰਡ ਆ ਬਾਈ, ਗੁਰੂ ਘਰ ਦੀ ਕਮੇਟੀ ਆ, ਪੰਚਾਇਤ ਆ, ਜੇ ਕੁਛ ਕਰ ਹੀ ਨਹੀਂ ਪਾ ਰਹੇ ਫਿਰ ਕਾਹਦੇ ਵਾਸਤੇ ਹੈ ਨਾ, ਕੀ ਫਾਇਦਾ ਹੋਇਆ? ਉੱਥੇ ਹੀ ਹੱਲ ਕਰਨੇ ਚਾਹੀਦੇ, ਜਿਹੜਾ ਚਾਹੇ ਜਿਹਦਾ ਮਰਜ਼ੀ ਪਿੰਡ ਹੋਵੇ, ਪਰ ਉੱਥੇ ਹੀ ਹੱਲ ਹੋਣੇ ਚਾਹੀਦੇ ਆ। ਆਪਾਂ ਨੂੰ ਉਹ ਮਹਾਰਾਜ ਨੇ ਗੁਰੂ ਘਰ ਦਿੱਤੇ ਆ, ਹੈਲਪ ਵਾਸਤੇ ਬਣੇ ਆ, ਫਿਰ ਸਾਡੀ ਪੰਚਾਇਤ ਬਣੀ ਆ, ਜੇ ਲੋੜ ਹੀ ਤਾਂ ਫਿਰ ਖੜਨਾ ਹੀ ਨਾਲ, ਫਿਰ ਕੋਈ ਆਸਰਾ ਥੋੜ੍ਹੀ ਆ। ਆਜੋ ਆਪਾਂ ਅੰਦਰ ਚੱਲਦੇ ਹਾਂ।
ਆਪਣੇ ਦੇਖ ਤੋਂ ਬੰਦਾ ਕਿਵੇਂ ਸੀ।
ਚਲੋ ਜੀ। ਸੋ ਤੁਸੀਂ ਮੇਰੇ ਨਾਲ, ਸੁਪਨਿਆਂ ਦਾ ਘਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੇ ਇਹਨਾਂ ਦੇ ਵੀਰ ਮਿੰਟੂ ਜੀ ਤਾਂ ਕਿਸੇ ਹੋਰ ਲੋੜਵੰਦ ਨੂੰ ਲੈਣ ਗਏ ਹੋਏ ਆ। ਤੇ ਦੇਖ ਰਹੇ ਹੋ ਤੁਸੀਂ ਸੇਵਕ ਤੇ ਬਹੁਤ ਹੀ ਜਿਹੜੇ ਹਾਜ਼ਰ ਸੇਵਾਦਾਰ ਸੀਗੇ, ਪਿਆਰ ਨਾਲ ਵਿਜ਼ਟਰਸ ਨੂੰ ਦਰਸ਼ਨ ਕਰਾ ਰਹੇ ਆ। ਇੱਕੋ ਜਿਹੀ ਵਰਦੀ 'ਚ ਬਾਬੇ ਬਜ਼ੁਰਗ ਬੈਠੇ ਹੋਏ ਤੇ ਭਾਗਾਂ ਵਾਲੇ ਆ ਕਿ ਇਸ ਮਨੁੱਖਤਾ ਦੀ ਸੇਵਾ ਦੇ ਵਿਖੇ ਅੱਜ ਚਰਨ ਪਾਉਣ ਦਾ ਸਬੱਬ ਬਣਿਆ ਤੇ ਬਾਪੂ ਬਜ਼ੁਰਗ। ਵਾਹਿਗੁਰੂ ਵਾਹਿਗੁਰੂ।
ਇਹਨਾਂ ਤੋਂ ਸੰਸਥਾ ਸਟਾਰਟ ਹੋਈ ਆ ਬਾਪੂ ਆ ਵੀਰ ਤੋਂ। ਸਭ ਤੋਂ ਪਹਿਲਾਂ ਵੀਰ ਇਹੀ ਮਿਲਿਆ ਸੀ ਆਪਾਂ ਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ। ਇਹਦਾ ਭਰਾ ਯੂਨੀਵਰਸਿਟੀ ਜੋਬ ਕਰਦਾ, ਸਰਕਾਰੀ ਜੋਬ ਤੇ ਆ ਉਹ, ਬਸ ਉਹ ਛੱਡ ਗਿਆ ਆਪਣੇ ਕੋਲੇ। ਛੱਡਿਆ ਕੀ, ਇਹ ਮਿਲ ਗਿਆ, ਉਹਨੂੰ ਮਿਲਾ ਲਿਆ, ਮਿਲ ਕੇ ਮੁੜ ਗਿਆ, ਕਹਿੰਦਾ ਮੈਂ ਲੈ ਕੇ ਨਹੀਂ ਜਾਣਾ, ਮੈਨੂੰ ਤਾਂ ਸਾਂਭਣਾ ਪਊ।
ਵਾਹਿਗੁਰੂ।
ਉਹ ਆਪਣੇ ਕੋਲ ਅੱਜ ਤਾਈਂ ਨਹੀਂ ਆਇਆ ਬੰਦਾ, ਨੌ ਸਾਲ ਹੋ ਗਏ। ਸਭ ਤੋਂ ਪਹਿਲਾਂ ਵੀਰ ਇਹ ਸੀ, ਇਹ ਤੋਂ ਸੰਸਥਾ ਸਟਾਰਟ ਹੁੰਦੀ ਹੈ। ਕਿਸੇ ਚੀਜ਼ ਦੀ ਘਰੇ ਕੋਈ ਕਮੀ ਨਹੀਂ ਤੇ ਪਰ ਇਹਨੂੰ ਲਿਜਾਣ ਨੂੰ ਤਿਆਰ ਨਹੀਂ। ਸਾਨੂੰ ਕਹਿੰਦੇ ਤੁਹਾਡੇ ਨਾਲ ਪਿਆਰ ਆ, ਤੁਸੀਂ ਰੱਖ ਲਓ।
ਸੋ ਇਹ ਸਾਰੇ ਹੀ ਸੁਪਨੇ ਦੇ ਘਰ ਵਿਖੇ ਸਾਰੇ ਵੀਰ ਭਰਾ ਇੱਥੇ ਬੈਠੇ ਆ। ਇਹ ਵੀਰ ਮਿੰਟੂ ਵੀਰ ਨੂੰ ਕਿਰਪਾ ਹੋਈ ਹੈ ਪ੍ਰਮਾਤਮਾ ਦੀ। ਦੇਖੋ ਬਾਪੂ ਬਜ਼ੁਰਗ ਤੇ ਉਹਨਾਂ ਦੀ ਸੇਵਾ ਲਈ ਸੇਵਾਦਾਰ, ਲਗਾਤਾਰ ਚੱਲ ਰਿਹਾ ਕੰਮ, ਇੱਕੋ ਜਿਹੀ ਡਰੈਸ 'ਚ ਇਹ ਸਾਰੇ ਬਾਪੂ ਬਜ਼ੁਰਗ ਹਾਜ਼ਰ ਹੈ। ਮਨੁੱਖਤਾ ਦੀ ਸੇਵਾ ਪਿੰਡ ਹਸਨਪੁਰ ਸਭ ਤੋਂ ਵੱਡੀ ਸੇਵਾ ਦਾ ਇਹ ਭਰਾਵਾਂ ਵਾਲਾ ਹਾਲ ਹੈ, ਬੀਬੀਆਂ ਦਾ ਵੀ ਹਾਲ ਹੈਗਾ। ਸੋ ਇੱਧਰ ਵੀ ਸਾਹਮਣੇ ਬਾਪੂ ਬਜ਼ੁਰਗ ਆਰਾਮ ਕਰਦੇ ਹੋਏ। ਵਾਹਿਗੁਰੂ। ਆ ਤੁਸੀਂ ਦੇਖ ਰਹੇ ਹੋ ਲਗਾਤਾਰ ਨਾਲ ਕੰਸਟਰਕਸ਼ਨ ਦਾ ਕੰਮ ਚੱਲਦਾ ਤੇ ਵੀਰ ਮਿੰਟੂ ਤਾਂ ਅੱਜ ਫਗਵਾੜੇ ਲੈਣ ਗਏ ਆ ਤੇ ਜਿਹੜੇ ਹਾਜ਼ਰ ਸੇਵਾਦਾਰ ਆ ਉਹਨਾਂ ਨੇ ਦੱਸਿਆ ਕਿ ਹਲੇ ਵੀ ਹਜ਼ਾਰ ਤੋਂ ਵੱਧ ਵੀਡੀਓ ਪੈਂਡਿੰਗ ਹੈ, ਇੰਨਾ ਅਸੀਂ ਕਵਰ ਨਹੀਂ ਕਰ ਸਕਦੇ, ਪਰੰਤੂ ਫੇਰ ਵੀ ਲਗਾਤਾਰ ਲੱਗੇ ਰਹਿੰਦੇ ਹਾਂ।
ਨਾ ਇਹਦਾ ਕੱਪੜਾ ਸਾਡੇ ਦਰ ਮੂਹਰੇ ਪਿਆ।
ਹਾਂਜੀ।
ਮੇਰੀ ਬੇਟੀ ਨੂੰ ਕਾਫੀ ਸ਼ੌਕ ਹੈ। ਮੈਂ ਕਿਹਾ ਬੇਟਾ, ਪਤਾ ਨਹੀਂ ਕੌਣ ਗਿਆ ਬਈ ਇਸ ਤਰ੍ਹਾਂ ਘਰੇ। ਇਹਨੇ ਜਦੇ ਫੋਨ ਕਰਿਆ, ਪੁਲਿਸ ਵਾਲਿਆਂ ਨੂੰ ਕਰਿਆ, ਆਪਣੇ ਦੋਸਤ ਨੂੰ ਕਰਿਆ, ਬੁਲਾਇਆ, ਉਹਨੂੰ ਪੁੱਛਿਆ ਕਿੱਥੋਂ ਆਏ ਆ। ਉਹ ਘਰਦਿਆਂ ਨਾਲ ਉੱਥੋਂ ਕੇ ਆਇਆ ਸੀ। ਇਹਨਾਂ ਪੁਲਿਸ ਵਾਲੇ ਆ ਗਏ, ਇਹਦੇ ਕਹੇ ਤੋਂ ਲੈ ਗਏ, ਲਿਜਾ ਕੇ ਉਹਨਾਂ ਨੇ ਪਤਾ ਨਹੀਂ ਕਿੱਥੇ ਜਦੋਂ ਕਹਿੰਦੇ ਹਜੇ ਤਾਂ ਵੀਹ ਫਿਰਦੇ ਐਂ ਕਹਿ
ਨਹੀਂ ਦੇਖੋ ਜੀ, ਉਹ ਵੀ ਗੱਲ ਗੱਲ ਕੀ ਆ, ਸਾਡੇ ਕੋਲੇ ਬੜੇ ਆ ਜਾਂਦੇ ਆ, ਮੰਨ ਲਓ ਘਰੋਂ ਲੜ ਕੇ ਆ ਗਏ ਤੇ ਸਾਡੇ ਕੋਲ ਲੇਡੀਜ਼ ਬਹੁਤ ਆ ਜਾਂਦੀਆਂ।
ਹਮ,
ਜੇ ਇੱਥੇ ਨਾ ਅਸੀਂ ਰੋਕ ਲਈਦਾ, ਫਿਰ ਕੋਈ ਨਾ ਆਪਣੇ ਰੁਕ ਜਾ ਬਿਠਾਈਦਾ, ਉਹਨੂੰ ਰਾਤ ਰੱਖ ਲਈਦਾ ਇੱਥੇ ਆਪਣੇ ਕੋਲੇ, ਬੀਬੀਆਂ ਕੋਲੇ ਪਾ ਦਈਦਾ ਤੇ ਪਰਿਵਾਰ ਨੂੰ ਫੋਨ ਕਰ ਦਈਦਾ, ਕੋਈ ਆ ਕੇ ਲੈ ਜਾਂਦਾ। ਦਸ ਮਿੰਟ ਦਾ ਗੁੱਸਾ ਹੁੰਦਾ, ਜੇ ਇੱਥੋਂ ਵੀ ਮੁੜ ਜਾਂਗੇ ਨਹਿਰ ਨੂੰ ਸਿੱਧੀਆਂ ਹੋ ਜਾਣਾ, ਫਿਰ ਇਹੋ ਜਿਹਾ ਕੁਛ ਕਰਨਗੇ ਨਾ।
ਹਾਂ,
ਬਹੁਤ ਆਉਂਦੇ ਸਾਡੇ ਕੋਲੇ ਵੀ,
ਇਹਨੇ ਫਿਰ ਕਹਿ ਤਾ, ਇਹਨਾਂ ਦੋ ਜਾਣਿਆਂ ਨੇ ਫਿਰ ਬੁਲਾ ਲਿਆ, ਫਿਰ ਉਹਨਾਂ ਨੂੰ ਨਵਾ ਧੋ ਕੇ ਕੱਪੜੇ ਬਦਲ ਕੇ।
ਬੰਨ ਦੇ ਫੋਨ ਬਾਅਦ ਜੀ, ਜੇ ਕੋਈ ਦੁਖੀ ਆ ਨਾ, ਉਹਦੀ ਦਸ ਮਿੰਟ ਗੱਲ ਸੁਣ ਲਈ ਆਪਾਂ, ਇੰਨਾ ਬੰਦਾ ਹੌਲਾ ਹੋ ਜਾਂਦਾ।
ਹਾਂ, ਇਹਨੇ ਨਾਲ ਫਰਕ ਪੈ। ਹਾਂ, ਇਹਨਾਂ ਨੇ ਫਿਰ ਘਰੇ ਪਹੁੰਚਾਇਆ, ਪਰ ਘਰ ਦੇ ਨਹੀਂ ਲੈਣ ਆਏ, ਨਾਲ ਦੇ ਲੈਣ ਆਏ।
ਹਲਕਾ ਹੋਇਆ। ਹਾਂ, ਆ ਜਾਓ, ਆਪਾਂ ਅੰਦਰ ਚੱਲਦੇ ਹਾਂ। ਚਲੋ ਜੀ।
ਦੁਨੀਆ ਤਰ੍ਹਾਂ ਤਰ੍ਹਾਂ ਦੀ।
ਬਸ ਜੀ, ਦੁਨੀਆ ਹਰ ਤਰ੍ਹਾਂ ਦੀ ਬੰਦੇ ਦੇ ਆ। ਸਾਰਾ ਹਾਲ ਚੱਕਣ ਲੱਗੇ ਬਸ, ਆ ਚੱਕਿਆ ਨਾ ਸਾਰਾ ਹਾਲ, ਸਾਰੇ ਬੰਦੇ ਉੱਪਰ ਚਲੇ ਜਾਣਾ ਨਵੀਂ ਬਿਲਡਿੰਗ ਦੇ ਵਿੱਚ। ਲੈਫਟ ਨਹੀਂ ਚੱਲੀ ਹਜੇ ਆਪਣੀ, ਕਿਉਂਕਿ ਇਹ ਬੰਦੇ ਸਾਰੇ ਵੀਲ ਚੇਅਰ ਵਾਲੇ ਆ ਤੇ ਇਹਨਾਂ ਦੇ ਜ਼ਖਮ ਵੀ ਆ, ਥੋੜੀ ਸਮੈਲ ਵੀ ਮਾਰਦੀ ਆ ਉੱਥੇ ਅੰਦਰ, ਕਿਉਂਕਿ ਉਹ ਪੱਟੀਆਂ ਪੁੱਟੀਆਂ ਹੋਈਆਂ ਹੋਈਆਂ। ਇਹਨਾਂ ਸਾਰਿਆਂ ਨੂੰ ਉੱਪਰ ਹੀ ਚਲੇ ਜਾਣਾ ਬੰਦੇ ਬਸ। ਉੱਠ ਪੁੱਤ, ਉੱਠ, ਖੜਾ ਹੋ। ਕਿੱਥੇ ਬੈਠਾ ਹੁੰਦਾ ਥੱਲੇ? ਖੜਾ ਹੋ, ਖੜਾ ਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੈਠ ਅੰਦਰ ਚਲਾ, ਇੱਥੇ ਬਣਾ, ਬਹਿ ਜਾ। ਮੱਖੀਆਂ ਭੜਕੀਆਂ ਨੇ, ਕੀ ਹੋ ਗਿਆ? ਇੱਧਰ ਮੈਡੀਕਲ ਆ ਜੀ, ਸਾਰੀ ਮੈਡੀਸਨ ਦਵਾਈ ਇੱਥੇ ਹੀ ਪਈ ਆ, ਕਿਉਂਕਿ ਜਿਹੜੇ ਬੰਦੇ ਆਪਣੇ ਕੋਲ ਆਉਂਦੇ ਆ ਸਾਰਿਆਂ ਦੀ ਮੈਡੀਸਨ ਚੱਲਦੀ ਹੁੰਦੀ ਆ। ਆਜੋ, ਉੱਧਰਲੇ ਪਾਸੇ ਬਾਕਸ ਲੱਗੇ ਹੋਏ ਆ, ਇੱਥੇ ਅਦਈ ਵੀਰੇ, ਇੱਥੇ ਮੈਡੀਸਨ ਪਈ ਆ ਸਾਰਿਆਂ ਦੀ। ਹਰ ਬੰਦਾ ਬਾਕਸ ਲੱਗਿਆ ਹੋਇਆ, ਜਿਵੇਂ ਸੋਨੂੰ ਆ ਸਾਡੇ ਕੋਲ ਮੈਨਸਾਂ ਤੋਂ, ਇੱਦਾਂ ਹੀ ਸਾਰਿਆਂ ਦੇ ਬਾਕਸ ਲੱਗੇ ਆ, ਕਿਉਂਕਿ ਇੱਕ ਬੰਦਾ ਰੋਡ ਤੋਂ ਆਉਂਦਾ, ਉਹਨੂੰ ਬੜਾ ਕੁਛ ਆ, ਕੋਈ ਐਚ I we positive ਆ, ਕਿਸੇ ਨੂੰ ਕਾਲਾ ਪੀਲੀਆ ਆ, ਕਿਸੇ ਨੂੰ ਪੱਥਰੀਆਂ ਰਸੌਲੀਆਂ, ਬੜਾ ਕੁਛ ਨਿਕਲਦਾ, ਉਹ ਇਲਾਜ ਫਿਰ ਸਾਰਾ ਹੀ ਚੱਲਦਾ। ਤੇ ਜਿੱਦਾਂ ਦੀ ਕੋਈ ਮੈਡੀਸਨ ਹੁੰਦੀ ਹੈ ਇੱਥੇ ਦਿੱਤੀ ਜਾਂਦੀ ਹੈ, ਇੱਥੋਂ ਖਾਂਦੇ ਫਿਰ।
ਜਿਵੇਂ ਕੋਈ ਬੱਚਾ ਮੈਂਟਲੀ ਆ, ਉਹ ਵੀ ਆ ਜਾਂਦਾ।
ਹਾਂਜੀ,
ਜਿਵੇਂ ਕੋਈ ਬੱਚਾ ਮੈਂਟਲੀ ਹੋਵੇ,
ਸਾਡੇ ਕੋਲ ਹੈ ਹੀ ਸਾਰੇ ਇਹੋ ਜਿਹੇ
ਨਹੀਂ ਫਿਰ ਉਹ ਠੀਕ ਹੋ ਜਾਂਦੇ ਕਈ ਵਾਰ।
ਹੋ ਜਾਂਦੇ ਜੀ, ਹੋ ਜਾਂਦੇ। ਜਿਹਦਾ ਪਰਿਵਾਰ ਦੇ ਵਿੱਚੋਂ ਮ- ਜਦੋਂ ਮੰਨ ਲਓ ਜੰਮ ਬੱਚਾ ਜੰਮਿਆ ਹੀ ਉਦਾਂ ਦਾ, ਹਾਂ, ਫਿਰ ਉਹ ਹੋ ਜਾਂਦਾ ਜੀ, ਹੋ ਜਾਂਦੇ ਸਤਿ ਸ਼੍ਰੀ ਅਕਾਲ ਜੀ।
ਨਹੀਂ ਜੰਮਿਆ ਨਹੀਂ, ਜਿਹੜਾ ਵੱਡਾ ਹੋਇਆ ਹੋਵੇ, ਫਿਰ ਕੋਲੇ ਪੇਰੈਂਟਸ ਨੂੰ ਰਹਿਣਾ ਪਊ।
ਸਤਿ ਸ਼੍ਰੀ ਅਕਾਲ।
ਬਿਲਕੁਲ ਸਾਰੇ ਚਾਲੀ ਪੰਤਾਲੀ ਤੇ, ਪਰ ਮਾੜੇ ਹਾਲਾਤ ਪਿੱਛੋਂ ਘਰਦਿਆਂ ਦੇ, ਜਾਂ ਤਾਂ ਮਾਂ ਮੈਂਟਲੀ ਆ, ਜਾਂ ਫਾਦਰ ਦੀ ਡੈਥ ਹੋ ਗਈ, ਜਾਂ ਕੋਈ ਨਸ਼ੇ ਪੱਤੇ। ਆਹ ਛੋਟੀ ਬੱਚੀ ਸਾਹਿਬਜੋਤ ਕੌਰ ਆ, ਬੜੀ ਪਿਆਰੀ ਜਿਹੀ ਕੁੜੀ ਆ, ਦੂਜੀ ਜਮਾਤ 'ਚ ਹੋਈ ਆ, ਕਿਤੇ ਫਸਟ ਆਉਂਦੀ ਆ, ਕਿਤੇ ਸੈਕਿੰਡ ਆਉਂਦੀ ਆ, ਪਰ ਬਾਪ ਗੈਂਗਸਟਰ ਆ, ਜੇਲ੍ਹ 'ਚ ਆ, ਤੇ ਮਾਂ ਨਸ਼ਾ ਕਰਦੀ ਆ।
ਹੁਣ ਪੜ੍ਹਦੇ ਆ ਬੱਚੇ
ਹਾਂ, ਪੜ੍ਹਦੇ ਆ ਜੀ, ਸਾਰੇ ਪੜ੍ਹਨ ਲਾਏ। ਬਸ ਉਹ ਉਹਦੀ ਮਦਰ ਕਹਿੰਦੀ ਜੇ ਮੇਰਾ ਹਸਬੈਂਡ ਘਰੇ ਆ ਗਿਆ ਉਹਨੂੰ ਵੇਚ ਦੂੰਗਾ, ਉਹ ਉਦੋਂ ਵੱਡਾ ਨਸ਼ੇੜੀ ਹੈ। ਹੁਣ ਇਹ ਕੁੜੀ ਆਪਣੇ ਕੋਲ ਰਹਿ ਪਈ ਇੱਥੇ, ਇਹਦੀ ਮਦਰ ਨੂੰ ਬੜਾ ਕਿਹਾ ਹੋਇਆ ਸੀਗਾ ਵੀ ਤੂੰ ਤੇਰਾ ਇਲਾਜ ਕਰਾਵਾਂਗੇ ਭੈਣੇ, ਰੁਕ ਜਾ। ਕਹਿੰਦੀ ਨਹੀਂ, ਰੁਕਣਾ ਨਹੀਂ। ਬੱਚਾ ਛੱਡਤਾ ਉਹਨੇ, ਨਸ਼ਾ ਨਹੀਂ ਛੱਡਦਾ ਉੱਥੇ, ਕਹਿੰਦੀ ਨਸ਼ਾ ਨਹੀਂ ਛੱਡਣਾ ਮੈਂ, ਮੈਂ ਚਿੱਟਾ ਹੀ ਲਾਉਂਦੀ ਆ ਰੋਡ ਵਾਲੇ ਤੇ ਤੇ ਨਹੀਂ ਛੱਡਦਾ।
ਖੇਲਾਂ 'ਚ ਵੀ ਇਨਾਮ ਲਏ ਬੱਚਿਆਂ ਨੇ, ਇਹਨਾਂ ਖੇਡਾਂ 'ਚ ਇਨਾਮ ਵੀ ਲੈਂਦੇ ਬੱਚੇ।
ਗੇਮਾਂ ਗੁਮਾਂ 'ਚ ਵਧੀਆ ਜੀ, ਸਾਰੇ ਕੋਚ ਆਉਂਦੇ ਆ ਇੱਥੇ, ਗੇਮ ਕਰਾਉਂਦੇ ਆ ਤੇ ਟਿਊਸ਼ਨ ਟੀਚਰ ਆ ਜਾਂਦੇ, ਪੜ੍ਹਦੇ ਵੀ ਆ। ਪੱਚੀ ਕੁ ਬੱਚੇ ਆਪਾਂ ਨੂੰ ਰੋਡ ਤੋਂ ਮਿਲੇ ਜਿਹੜੇ ਥੋੜ੍ਹੇ ਸਪੈਸ਼ਲ ਚਾਈਲਡ ਆ। ਇਹ ਇਹ ਨਾਰਮਲ ਨੇ ਬੱਚੇ ਬਿਲਕੁਲ। ਪੈਂਹਠ ਸੱਤਰ ਜਵਾਕ ਆਪਣੇ ਕੋਲ ਇੱਥੇ ਰਹਿੰਦੇ ਆ।
ਜਿਹੜੇ ਪੜ੍ਹਦੇ ਆ,
ਹਾਂਜੀ, ਪੜ੍ਹਦੇ ਸਾਰੇ ਹੀ ਆ। ਜਿਹੜੇ ਸਪੈਸ਼ਲ ਆ ਉਹਨਾਂ ਵਾਸਤੇ ਅੰਦਰ ਸਕੂਲ ਆ, ਜਿਹੜੇ ਨਾਰਮਲ ਬੱਚੇ ਇਹਨਾਂ ਵਾਸਤੇ ਪਿੰਡ ਵਾਲਾ ਗੌਰਮੈਂਟ ਸਕੂਲ ਆ, ਉੱਥੇ ਪੜ੍ਹਦੇ ਸਾਰੇ। ਇਹ ਹਸਪੀਟਲ ਦਾ ਇਲਾਜ ਚੱਲਦਾ ਜੀ ਸਾਰਿਆਂ ਦਾ। ਆ ਜਾਓ।
ਇੱਥੋਂ ਬੱਚੇ ਆਪ ਜਾਂਦੇ ਆ, ਛੱਡ ਕੇ ਆਉਂਦੇ।
ਛੱਡੇ ਨਹੀਂ ਛੱਡੇ ਜੀ, ਆਟੋ ਹੈਗਾ, ਆਟੋ ਛੱਡੇ ਜੀ।
ਵਾਹਿਗੁਰੂ। ਸੁਪਨਿਆਂ ਦੇ ਘਰ ਦੇ ਹਸਪੀਟਲ ਦੀ ਬਿਲਡਿੰਗ ਚੋਂ ਤੁਸੀਂ ਮੇਰੇ ਨਾਲ ਇਸ ਵੇਲੇ। ਬਹੁਤ ਹੀ ਦੁਰਲਭ ਸੇਵਾ ਵੀਰ Gurpreetsinghmintu ਦੀ ਸਮੁੱਚੀ ਟੀਮ ਨੂੰ।
ਤੇ ਅੰਦਰਲੇ ਬੰਦਿਆਂ ਵਾਸਤੇ ਆਪਣਾ ਇੱਥੇ ਹਸਪੀਟਲ ਵਾਲੇ ਅੰਦਰ ਰਹਿ ਰਹੇ ਆ, ਸਵਾ ਅੱਠ ਸੌ ਉਹਨਾਂ ਵਾਸਤੇ। ਕੋਈ ਬਿਮਾਰ ਹੋ ਗਿਆ ਤੇ ਸੱਠ ਕੁ ਬੈੱਡ ਦਾ ਹਸਪੀਟਲ। ਜੇ ਕੋਈ ਜ਼ਿਆਦਾ ਸੀਰੀਅਸ ਹੋ ਗਿਆ, ਮੰਨ ਲਓ ਆਪਰੇਸ਼ਨ ਵਗੈਰਾ ਹੋਣਾ, ਫਿਰ ਆਪਾਂ ਨੂੰ ਸ਼ਹਿਰ ਵੱਡੇ ਹਸਪੀਟਲਾਂ 'ਚ ਭੇਜ ਦਿੰਦੇ ਹਾਂ। ਤੇ ਨਾਰਮਲੀ ਆਪਣੇ ਕੋਲ ਪੰਜ ਛੇ ਡਾਕਟਰ ਨੇ ਇੱਥੇ, ਪੱਚੀ ਛੱਬੀ ਕੁੜੀਆਂ ਨਰਸਾਂ, ਉਹ ਸਾਰਾ ਸੰਭਾਲ ਲੈਂਦੇ ਆ ਸਾਰਾ ਸਟਾਫ।
ਇਹ ਸਾਈਕਾਲੋਜਿਸਟ ਵੀ ਨੇ ਇੱਥੇ, ਸਾਈਕਾਲੋਜਿਸਟ ਮੈਂਟਲੀ ਡਾਕਟਰ।
ਹਾਂਜੀ, ਉਹ ਉਹਨਾਂ ਉਹ ਮੇਨ ਉਹਨਾਂ ਦਾ ਕੰਮ ਹੀ ਹੈ ਜੀ, ਮੇਨ ਉਹੀ ਨੇ, ਕਿਉਂਕਿ ਸਾਡੇ ਕੋਲ ਸਾਰੇ ਪੇਸ਼ੈਂਟ ਪੇਸ਼ੈਂਟ ਹੀ ਮੈਂਟਲੀ ਅਪਸੈਟ ਆ।
ਹਾਂ, ਇਹਨਾਂ ਨੂੰ ਪੇਸ਼ੈਂਟ ਵੀ ਹੁੰਦੇ ਚਾਹੀਦੇ।
ਅਸੀਂ ਲੈ ਕੇ ਹੀ ਉਹ ਆਉਂਦੇ ਜੀ ਬੰਦਾ, ਜਿਹੜਾ ਬੰਦਾ ਮੈਂਟਲੀ ਅਪਸੈਟ ਆ, ਅਸੀਂ ਉਹਨੂੰ ਹੀ ਲੈ ਕੇ ਆਉਂਦੇ ਹਾਂ, ਤੇ ਆਪਣਾ ਕੰਮ ਹੀ ਉਹਨਾਂ ਦੇ ਉੱਤੇ ਆ।
ਹਾਂ
ਜਿਹੜਾ ਬੰਦਾ ਨਾਰਮਲ ਆ, ਜਿਹਦਾ ਦਿਮਾਗ ਸਹੀ ਆ, ਉਹ ਕਿਸੇ ਦੀ ਹੈਲਪ ਲੈ ਲਊ, ਕਿਸੇ ਦੀ ਮਿਹਨਤ ਕਰ ਲਊ, ਕੋਈ ਹੱਲ ਕਰ ਲਊ।
ਹਾਂ ਹਾਂ
ਜਿਹੜਾ ਵਿਚਾਰਾ ਹੈ ਹੀ ਮੈਂਟਲੀ ਅਪਸੈਟ, ਉਹਨੂੰ ਪੁੱਛਣ ਵਾਲਾ ਕਿਸੇ ਨੇ ਕੀ ਆ, ਉਹ ਦੱਸ ਨਹੀਂ ਸਕਦਾ ਪ੍ਰੋਬਲਮ, ਉਹ ਦੱਸੂਗਾ ਵੀ ਕੀ।
ਦੱਸ, ਫਿਰ ਉਹ ਡਾਕਟਰੀ ਹੌਲੀ ਹੌਲੀ ਠੀਕ ਕਰ,
ਹਾਂ, ਡਾਕਟਰ ਵਾ ਦਵਾਈ ਦਿੰਦੇ ਆ ਜੀ, ਡਾਕਟਰ ਉਹਨੂੰ ਸੈੱਟ ਕਰਦੇ ਆ, ਕਾਉਂਸਲਿੰਗ ਕਰਦੇ ਆ ਤੇ ਦਵਾਈ ਦਿੱਤੀ ਜਾਂਦੀ ਹੈ, ਉਹ ਉਹਨੂੰ ਡਾਕਟਰ ਕਰ ਦਿੰਦੇ ਆ, ਠੀਕ ਆ, ਕੋਈ ਏਡੀ ਗੱਲ ਨਹੀਂ, ਠੀਕ ਆ।
ਕਾਉਂਸਲਿੰਗ ਕਰਦੇ
ਤੇ ਇੱਥੇ ਆਪਣੇ ਕੋਲ ਲੈਬ ਆ ਬਲੱਡ ਟੈਸਟ ਕਰਨ ਵਾਸਤੇ, ਐਕਸਰੇ ਮਸ਼ੀਨ ਆ, ਫਿਜ਼ੀਓਥੈਰੇਪੀ ਵਾਰਡ ਆ, ਆਈ ਸੀ ਯੂ ਬਣ ਗਿਆ। ਹੌਲੀ ਹੌਲੀ ਸਾਰਾ ਨਹੀਂ, ਸਾਰਾ ਕੁਝ ਤਾਂ ਨਹੀਂ, ਕੁਛ ਹਜੇ ਬਹੁਤ ਕੁਛ ਰਹਿੰਦਾ ਵਾ।
ਸਾਰਾ ਕੁਛ ਇੱਥੇ।
ਇਹ ਆਪਣੇ ਕੋਲ ਮਗਰਲੇ ਇੱਕ ਸਾਲ ਤੋਂ ਰਹਿ ਰਿਹਾ ਇੱਥੇ।
ਮਿੰਟੂ ਬਾਈ ਦੇ ਟੀਮ ਮੈਂਬਰ ਸਰਦਾਰ ਹਰਜਿੰਦਰ ਸਿੰਘ ਅੱਜ ਇੱਥੇ ਆਏ ਵਿਜ਼ਟਰਸ ਨੂੰ ਸਾਰੇ ਸੁਪਨਿਆਂ ਦੇ ਘਰ ਦੇ
ਇਹ ਪੈਂਤੀ ਸਾਲ ਲਾਇਆ ਬੰਦਾ ਬਾਹਰਲੇ ਮੁਲਕਾਂ ਦੇ ਵਿੱਚ, ਪੂਰਾ ਪੈਸਾ ਕਮਾਇਆ। ਉਹਦੀ ਮਦਰ ਕਹਿੰਦੀ ਕਿ ਸੌ ਕਰੋੜ ਦਾ ਘਰ ਲੈ ਕੇ ਗਿਫਟ ਕੀਤਾ ਉਹਨੂੰ, ਮਤਲਬ ਇੰਨਾ ਪੈਸਾ ਕਮਾਇਆ, ਵਿਆਹ ਨਹੀਂ ਕਰਾਇਆ, ਪੈਸੇ ਪੈਸੇ ਕਮਾਉਂਦਾ ਸੀਗਾ।
ਸਾਥੀਆਂ ਨਾਲ ਮਿਲਵਾਉਂਦੇ ਹੋਏ।
ਤੇ ਐਂਡ ਤੇ ਜਾ ਕੇ ਮਤਲਬ ਨਸ਼ੇ ਤੇ ਲੱਗ ਗਿਆ, ਤੇ ਨਸ਼ੇ ਲੱਗਣ ਕਾਰਨ ਅੱਜ ਇਹ ਵਿਚਾਰਾ ਮੈਂਟਲੀ ਅਪਸੈਟ ਹੋ ਗਿਆ। ਹੁਣ ਸਾਲ ਤੋਂ ਆਪਣੇ ਕੋਲੇ, ਹੁਣ ਵੀ ਬਾਕੀ ਬੈਠੇ ਬੰਦੇ ਰਾਉਂਡ ਲਾਈ ਜਾਂਦਾ, ਬਸ ਉਹਨੇ ਰਾਉਂਡ ਲਾਈ ਜਾਣੇ, ਡੰਡ ਬੈਠਕਾਂ ਲਾਈ ਜਾਣੀਆਂ ਇੱਥੇ। ਪੂਰਾ ਸਹੀ ਨਹੀਂ ਗਾ, ਮਤਲਬ ਹਾਈਪਰ ਤਾਂ ਹੁਣ ਹਟ ਗਿਆ, ਪਰ ਹਜੇ ਚੱਲੂਗਾ ਇਲਾਜ ਥੋੜ੍ਹਾ ਥੋੜ੍ਹਾ।
ਕਿੰਨਾ ਕੁ ਚਿਰ ਦਾ ਆਇਆ ਵੇ?
ਇੱਕ ਸਾਲ ਹੋ ਗਿਆ ਜੀ।
ਸਾਲ ਚ ਫਰਕ ਪੈ ਗਿਆ ਕਾਫੀ?
ਹਾਂ, ਬਹੁਤ ਪੈ ਗਿਆ ਜੀ, ਬਹੁਤ ਪੈ ਗਿਆ। ਹੁਣ ਉਹਨਾਂ ਗੁੱਸਾ ਇੱਕ ਸਾਲ ਤੋਂ ਇੱਥੇ ਹੀ ਰਹਿ ਰਹੇ।
ਸਾਲ ਦਾ ਇੱਥੇ ਹੀ ਆ।
ਹਾਂ, ਪਿੱਛੇ ਦੇ ਇੱਕ ਭੈਣ ਭਰਾ ਹੋਰ ਨੇ, ਉਹ ਬਾਹਰ ਨੇ ਇੰਗਲੈਂਡ 'ਚ। ਮਦਰ ਇਹਦੀ ਵਿਚਾਰੀ ਉਹ ਬਾਹਰੋਂ ਬੈਠ ਬੂਠ ਕੇ ਮੁੜ ਜਾਂਦੀ ਸੀ, ਦਿਲ ਕਰਦਾ ਸੀ ਘਰੇ ਜਾਣ ਦੇ। ਪੜ੍ਹਿਆ ਲਿਖਿਆ ਬਹੁਤ ਆ, ਸਾਰੀਆਂ ਭਾਸ਼ਾ ਜਾਣਦਾ, ਪੈਂਤੀ ਸਾਲ ਆਇਆ ਬਾਹਰਲੇ ਮੁਲਕਾਂ 'ਚ, ਪੈਸਾ ਇੰਨਾ ਕਮਾਇਆ, ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ। ਐਂਡ ਤੇ ਕੋਈ ਨਸ਼ੇ ਨੁਸ਼ੇ ਦੇ, ਪਤਾ ਨਹੀਂ ਕੀ ਨਾਂ ਲੈਂਦੇ ਸੀ, ਕਿਸੇ ਨਸ਼ਾ ਸੀਗਾ, ਉਹ ਤੇ ਲੱਗ ਗਿਆ। ਇੱਥੇ ਆ ਕੇ ਭੰਗ ਭੁੰਗ ਪੀਂਦਾ ਫਿਰਦਾ ਸੀਗਾ ਤੇ ਹੁਣ ਠੀਕ ਆ। ਇਹ ਸਾਰੀਆਂ ਇੱਧਰਲੇ ਪਾਸੇ ਆ। ਇੱਥੇ ਦੋ ਟਾਈਮ ਜਿਵੇਂ ਗੁਰੂ ਘਰ ਦੇ ਵਿੱਚ ਪਾਠ ਹੁੰਦਾ, ਸੰਗਤ ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਉਦਾਂ ਹੀ ਦੋ ਟਾਈਮ ਸੰਗਤ ਬੈਠਦੀ ਆ, ਪਾਠ ਕੀਤਾ ਜਾਂਦਾ। ਇੱਧਰਲੇ ਪਾਸੇ ਲੇਡੀਜ਼ ਦੀ ਰਿਹਾਇਸ਼ ਆ। ਅੱਜ ਆਪਾਂ ਚੱਲਦੇ ਹਾਂ।
ਇਹ ਭੈਣਾਂ ਦਾ ਘਰ ਹੈ ਜੀ, ਭੈਣਾਂ ਬੈਠੀਆਂ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਕੇਂਦਰ ਵਿਖੇ ਵੀਰ ਹਰਜਿੰਦਰ ਸਿੰਘ ਅੱਜ ਦੇ ਜਿਹੜੇ ਆਏ ਵਿਜ਼ਟਰ ਹੈ ਉਹਨਾਂ ਨੂੰ ਲੀਡ ਕਰਦੇ ਹੋਏ ਭੈਣਾਂ ਦੇ ਘਰ ਵਿਖੇ ਹੁਣ ਆਪਾਂ। ਵਾਹਿਗੁਰੂ। ਛੋਟੇ ਛੋਟੇ ਬੱਚੇ, ਬੀਬੀਆਂ।
ਸਾਡੀਆਂ ਮਾਵਾਂ ਦੀ ਰਿਹਾਇਸ਼, ਸੁਪਨੇ ਦਾ ਘਰ, ਪਿੰਡ ਹਸਨਪੁਰ, ਲੁਧਿਆਣਾ। ਇਹ ਡਾਕਟਰਸ ਜਿਹੜੇ ਸੇਵਾ ਦਿੰਦੇ ਆ ਇੱਥੇ, ਉਹਨਾਂ ਦੀ ਲਿਸਟ ਹੈ। ਵਾਹਿਗੁਰੂ ਵਾਹਿਗੁਰੂ। ਬਹੁਤ ਹੀ ਸਾਫ ਸੁਥਰੇ ਤਰੀਕੇ ਨਾਲ ਭੈਣਾਂ ਵਾਸਤੇ ਬੈਡਿੰਗ ਦਾ ਪ੍ਰਬੰਧ ਕੀਤਾ ਗਿਆ। ਬਹੁਤ ਵੱਡੀ ਸੇਵਾ ਸੌਂਪੀ ਹੈ ਵੀਰ ਗੁਰਪ੍ਰੀਤ ਮਿੰਟੂ ਜੀ ਨੂੰ ਪਰਮਾਤਮਾ ਨੇ।
ਇੱਥੇ ਬੀਬੀਆਂ ਭੈਣਾਂ ਜੀ ਸਾਰੀਆਂ ਇੱਥੇ ਰਹਿ ਰਹੀਆਂ, ਕਿੰਨੀਆਂ ਲੇਡੀਜ਼ ਨੇ ਆਪਣੇ ਕੋਲ, ਡੇਢ ਸੌ ਤੋਂ ਪਲੱਸ ਇੱਥੇ ਆਪਣੇ ਕੋਲ ਬੀਬੀਆਂ ਭੈਣਾਂ ਰਹਿ ਰਹੀਆਂ ਇਸ ਹਾਲ ਦੇ।
ਇਹ ਸਾਰੇ ਲੇਡੀਜ਼ ਨੇ
ਹਾਂਜੀ, ਇਹ ਲੇਡੀਜ਼ ਵਾਰਡ ਆ। ਇੱਦਾਂ ਹੀ ਉੱਪਰਲੀ ਇੱਕ ਵਾਰਡ ਆ, ਉੱਥੇ ਵੀ ਲੇਡੀਜ਼ ਰਹਿ ਰਹੀਆਂ ਦੋਨੇ। ਥਰਡ ਤੇ ਜਾ ਕੇ ਬੰਦੇ ਆ, ਬਾਕੀ ਬੰਦੇ ਨੀਚੇ ਨੇ। ਟੋਟਲ ਇੱਥੇ ਆਪਣੇ ਇੱਕ ਹਜ਼ਾਰ ਬੰਦੇ ਦੀ ਕਪੈਸਿਟੀ ਆ ਆਹ ਬਿਲਡਿੰਗ ਦੇ ਵਿੱਚ। ਤੋਂ ਸਾਰੀ ਮਤਲਬ ਪੂਰੀ ਹਜੇ ਮੁਕੰਮਲ ਨਹੀਂ ਹੋਈ, ਕੰਮ ਚੱਲ ਰਿਹਾ। ਦੋ ਪੋਰਸ਼ਨ ਉੱਪਰਲੇ ਤਿਆਰ ਕਰਨ ਵਾਲੇ ਆ, ਬਾਕੀ ਇਹ ਤਿਆਰੀ ਚੱਲਦੀ ਹੈ, ਮਤਲਬ ਬਾਕੀ ਹੋ ਗਿਆ ਵਾ, ਦੋ ਰਹਿੰਦੇ ਕਰਨ ਵਾਲੇ, ਫਿਰ ਸਾਰਿਆਂ ਨੇ ਇੱਥੇ ਆ ਜਾਣਾ। ਇਹਨਾਂ 'ਚ ਵੀ ਐਮ ਏ ਬੀ ਐਡ ਕੁੜੀਆਂ ਬਹੁਤ ਚੰਗੇ ਚੰਗੇ ਪਰਿਵਾਰਾਂ ਦੇ ਵਿੱਚੋਂ, ਹਾਂ, ਪਰ ਅਪਸੈਟ ਹੋਏ ਹੋਏ ਜੀ, ਕੋਈ ਨਾ ਕੋਈ ਪ੍ਰੋਬਲਮ ਆਈ ਹੋਈ।
ਉਰੇ ਇੱਥੇ,
ਆਪਣੇ ਰੋਪੜ ਤੋਂ ਦੋ ਤਿੰਨ ਕੇਸ ਲੈ ਕੇ ਆਏ ਆ।
ਜੀ ਆਹ ਭੈਣ ਬੈਕ ਸਾਈਡ ਤੇ ਅਮਨਦੀਪ ਕੌਰ ਬੈਦਵਾਨ, ਫਿਰ ਆਹ ਭੈਣ ਜਾ ਰਹੇ ਆ।
ਇਹ ਕਿੱਥੋਂ?
ਹਾਂ, ਮੋਹਾਲੀ ਤੋਂ, ਮੋਹਾਲੀ ਤੋਂ ਹਨਾ।
ਤੇ ਇਹ ਹਾਂ ਚੰਡੀਗੜ੍ਹ ਤੋਂ ਹੀ ਆ।
ਆਪਣੇ ਰੋਪੜ ਤੋਂ
ਹਾਂ,
ਇਹਨਾਂ ਦੇ ਫਾਦਰ ਨੂੰ
ਵੀ ਰਹੇ
ਇਹਨਾਂ ਦੇ ਫਾਦਰ ਦੀ ਡੈਥ ਹੋਈ ਹੈ ਨਹੀਂ?
ਫਾਦਰ ਡੈਥ ਹੋ ਗਈ, ਤੇ ਭੈਣ ਨੂੰ ਇੱਥੇ ਲਿਆਂਦਾ ਸੀ।
ਉਹ ਸੰਨੀ ਸੰਨੀ ਇਨਕਲੇਵ ਤੋਂ ਲਿਆਂਦੇ ਸੀ।
ਹਾਂਜੀ, ਉੱਥੋਂ ਲਿਆਂਦਾ ਸੀਗਾ। ਤੇ ਬਹੁਤ ਚੰਗੇ ਸਕੂਲਾਂ 'ਚ ਪੜ੍ਹੇ ਹੋਏ ਨੇ, ਬੰਬੇ ਕਾਲਜ ਪੜ੍ਹਦੇ ਰਹੇ ਨੇ, ਤੇ ਪਰ ਪੂਰੀ ਫੈਮਿਲੀ ਅਪਸੈਟ ਹੋ ਗਈ ਸੀ। ਸਤਾਰਾਂ ਸਾਲ ਤੋਂ ਪੂਰੀ ਫੈਮਿਲੀ ਕੋਠੀ 'ਚ ਬੰਦ ਸੀ, ਉੱਥੋਂ ਕੱਢ ਕੇ ਲਿਆਂਦਾ। ਉੱਥੇ ਮਦਰ ਦੀ ਡੈਥ ਹੋ ਗਈ।
ਇਹ ਤਾਂ ਇਹ ਹਿਮਾਚਲ ਤੋਂ ਨਹੀਂ ਆਇਆ ਹੋਇਆ ਆਪਣੇ?
ਉਹ ਨਾ ਉਹ ਭੈਣ ਇਸ ਟਾਈਮ ਤੇ ਬਹੁਤ ਹਾਈਪਰ ਆ, ਬਾਇਓਲੋਜੀ ਪ੍ਰੋਫੈਸਰ ਆ, ਨਾਲ ਉਹਦੀ ਬੇਟੀ ਆ, ਉਹ ਗੁੱਸਾ ਬਹੁਤ ਕਰਦੀ ਆ, ਹਾਈਪਰ, ਉਹਨੇ ਆਪਾਂ ਨੂੰ ਪੈਣਾ ਬੋਲਣਾ ਪੁੱਠਾ ਜੀ ਆਪਾਂ ਨੂੰ। ਇਹ ਛੋਟੇ ਬੱਚੇ ਜਿਹੜੇ ਥੋੜ੍ਹੇ ਸਪੈਸ਼ਲ ਚਾਈਲਡ ਨੇ, ਆਪਣੇ ਕੋਲ ਚਾਰ ਪੰਜ ਇਹ ਬੱਚੇ ਰਹਿ ਰਹੇ ਆ। ਇਹਨਾਂ ਦੀ ਜਦੋਂ ਮਦਰ ਦੀ ਡੈਥ ਹੋ ਚੁੱਕੀ ਆ ਤੇ ਜਾਂ
ਚਿਲਡਰਨ ਵਿਦ ਸਪੈਸ਼ਲ ਨੀਡਸ ਅਲੱਗ ਵਿੰਗ ਬਣਾਇਆ ਗਿਆ। ਵਾਹਿਗੁਰੂ।
ਤੇ ਹਾਂਜੀ, ਇਹ ਸਪੈਸ਼ਲ ਚਾਈਲਡ ਨੇ ਬੱਚੇ।
ਆ ਛੋਟੇ ਬੱਚੇ ਵੀ।
ਤੇ
ਇਹ ਫਿਰ ਪਤਾ ਲੱਗਿਆ ਤਾਂ ਲੈ ਕੇ ਆਏ।
ਹਾਂਜੀ, ਲੈ ਕੇ ਆਏ, ਇੱਕ ਦੋ ਮੈਂ ਲੈ ਕੇ ਆਏ, ਬਾਕੀ ਪਰਿਵਾਰ ਜਿਵੇਂ ਆਪ ਛੱਡ ਜਾਂਦੇ ਨੇ। ਜਿਵੇਂ ਮਦਰ ਦੀ ਇੱਕ ਦੀ ਅੱਜ ਫਸਟ ਤੇ ਕੁੜੀ ਬੈਠੀ ਆ, ਇਹਦੀ ਮਦਰ ਦੀ ਡੈਥ ਹੋ ਗਈ ਸੀ, ਇਹਦੀ ਭੂਆ ਸੰਭਾਲ ਰਹੀ ਸੀ, ਉਹ ਆਪਣੇ ਕੋਲ ਛੱਡ ਗਈ। ਉਹ ਵੀ ਵਿਚਾਰੀ ਗਰੀਬ ਸੀ, ਉਹ ਕਹਿੰਦੀ ਮੇਰੇ ਵੱਸ ਦੀ ਗੱਲ ਨਹੀਂ। ਉਹਦੇ ਆਪਦੇ ਦੋ ਤਿੰਨ ਬੱਚੇ ਨੇ, ਫਿਰ ਉਹ ਆਪਣੇ ਕੋਲ ਛੱਡ ਗਈ, ਉਹ ਕਹਿੰਦੀ ਮੈਥੋਂ ਨਹੀਂ ਸੰਭਾਲ ਹੁੰਦੀ। ਇੱਕ ਕੁੜੀ ਦੀ ਨਿਗਾਹ ਹੈ ਨਹੀਂ ਗੀ, ਇੱਕ ਕੁੜੀ ਦੀ ਮਦਰ ਮੈਂਟਲੀ ਅਪਸੈਟ ਆ, ਉਹ ਪਰਿਵਾਰ ਆਪਣੇ ਕੋਲ ਛੱਡ ਗਿਆ। ਉਹਨਾਂ ਹਾਲਾਤਾਂ ਨਾਲ ਆਪਣੇ ਕੋਲ ਇਹ ਬੱਚੇ ਆਏ ਨੇ। ਵੀ ਪਿੱਛੋਂ ਪਰਿਵਾਰਾਂ ਦੇ ਕਾਫੀ ਮਾੜੇ ਹਾਲਾਤ, ਜਿਹਦੇ ਕਰਕੇ ਬੱਚਿਆਂ ਨੂੰ ਇੱਥੇ ਆਉਣਾ ਪੈ ਗਿਆ। ਬੱਚੇ ਵੀ ਸਭ ਤੋਂ ਵੱਡੀ ਸਮੱਸਿਆ ਤਾਂ ਗਰੀਬੀ ਹੈ। ਜੇ ਗਰੀਬੀ ਨਾ ਹੋਵੇ, ਉਹਨਾਂ ਬੰਦੇ ਕੋਲ ਚਾਰ ਪੈਸੇ ਹੋਣ ਤਾਂ ਬੰਦਾ ਕੋਈ ਹੱਲ ਕਰ ਲੈਂਦਾ, ਤੇ ਪਰ ਗਰੀਬੀ ਵੀ ਆ ਤੇ ਬਿਮਾਰੀ ਵੀ ਆ, ਔਖਾ ਬਹੁਤ ਆ।
ਗਰੀਬੀ ਬਿਮਾਰੀ ਵੀ ਹੈ, ਹਾਲਾਤ ਵੀ।
ਬਿਲਕੁਲ ਜੀ ਬਿਲਕੁਲ। ਨਹੀਂ ਕੋਈ ਟੇਕ ਕੇਅਰ ਕਰਨ ਵਾਸਤੇ ਡਾਕਟਰ ਸ਼ਾਹ ਜੀ ਆ ਆ ਭੈਣ ਦਾ ਬੀਪੀ ਚੈੱਕ ਕਰਾਓ ਪੁੱਤ, ਨਾਲ ਲਿਓ ਸ਼ਾਹ ਜੀ ਨਾਲ ਚਲੇ ਜਾਓ ਜਾ ਜਾ।
ਹੁਣ ਉਹ ਰਿਸ਼ਤੇ ਨਾਤੇ। ਚੱਲੀਏ ਬੇਟੀ।
ਇਹ ਭੈਣ ਜੀ ਸਾਨੂੰ ਕਰੋਨਾ ਮੌਕੇ ਮਿਲੇ ਸੀਗੇ, ਤਿੰਨ ਬੱਚੇ ਨੇ ਇਹਨਾਂ ਦੇ, ਹਸਬੈਂਡ ਦੀ ਡੈਥ ਹੋ ਗਈ ਸੀ, ਇਹ ਵਿਚਾਰੀ ਮੈਂਟਲੀ ਅਪਸੈਟ ਸੀ, ਇਹ ਰੋਡ 'ਤੇ ਬੈਠੀ ਬੱਚੇ ਲਈ।
ਇਹ ਮਤਲਬ ਹਸਬੈਂਡ ਤੋਂ ਬਾਅਦ ਇਸ ਤਰ੍ਹਾਂ
ਹਾਂ ਹਾਂ ਜਿਹਦੀ ਡੈਥ ਹੋ ਗਈ ਕਰੋਨਾ ਮੌਕੇ ਦੀ ਡੈਥ ਹੋ ਗਈ, ਉਦੋਂ ਉਦੋਂ ਉਸ ਦੌਰਾਨ ਹੀ ਇਹ ਰੋਡ 'ਤੇ ਬੈਠੀ ਬੱਚੇ ਲਈ ਵਿਚਾਰੀ। ਇਹਨਾਂ ਲਿਆਂਦਾ, ਬੱਚੇ ਹੁਣ ਤਿੰਨੇ ਪੜ੍ਹ ਰਹੇ ਆਪਣੇ ਸਕੂਲ ਦੇ ਵਿੱਚ ਅਤੇ ਇਹਦਾ ਵੀ ਇਲਾਜ ਚੱਲ ਰਿਹਾ। ਪਰ ਕਈ ਵਾਰੀ ਪੂਰੀ ਸਹੀ ਨਹੀਂ, ਕਈ ਵਾਰੀ ਕਾਹਲੀ ਕਰਨੀ ਮੈਂ ਜਾਣਾ, ਫਿਰ ਕੋਈ ਨਾ ਕੋਈ ਰੌਲਾ ਵੀ ਪਾਉਣ ਲੱਗ ਜਾਂਦੀ ਹੈ, ਬਹਾਨਾ ਬਣਾਉਣਾ ਵੀ ਮੈਨੂੰ ਐਂ ਹੋ ਰਿਹਾ, ਐਂ ਕਰ ਰਿਹਾ, ਪਰ ਫਿਰ ਕਈ ਵਾਰੀ ਹਾਈਪਰ ਹੋ ਜਾਂਦੀ ਹੈ, ਹੈ ਤਾਂ ਬੜੀ ਵਿਚਾਰੀ ਅਪਸੈਟ ਹੀ, ਅਤੇ ਫਿਰ ਉਹਨੂੰ ਮੈਡੀਸਨ ਵਗੈਰਾ ਦੇ ਕੇ ਸੈੱਟ ਕਰ ਲਈਦਾ। ਕਈ ਵਾਰੀ ਜਿੱਦ ਕਰਨ ਲੱਗ ਜਾਂਦੀ ਹੈ ਅਤੇ ਮਾਹੌਲ ਜਿਵੇਂ ਮੂਡ ਚੇਂਜ ਹੁੰਦਾ ਉੱਦਾਂ ਹੀ ਚੱਲਦਾ ਹਾਂ।
ਦਿਮਾਗ 'ਤੇ ਹੀ ਇਫੈਕਟ
ਉੱਦਾਂ ਦਾ ਕੋਈ ਮੂਡ ਕਈ ਵਾਰੀ ਹੈ ਨਾ ਗੁੱਸਾ ਕਰਨਾ ਮਾੜਾ ਮਾੜਾ ਚੱਲਦਾ ਰਹਿੰਦਾ ਵਾ। ਉਹਦਾ ਮੈਡੀਸਨ ਨਾਲ ਕਾਫੀ ਬਹੁਤ ਫਰਕ ਪੈ ਗਿਆ, ਅੱਗੇ ਨਾਲੋਂ ਜਮਾਂ ਠੀਕ ਆ। ਟੁੱਟੇ ਹੋਏ ਮੰਜੇ 'ਤੇ ਪਈ ਹੈ, ਆੜ੍ਹਤੀ ਸੀ ਕਿਸੇ ਪਿੰਡ ਕਿਸੇ ਟਾਈਮ 'ਤੇ, ਇਹ ਤੇ ਅੰਦਰ ਹੀ ਨਹੀਂ, ਬਿਲਕੁਲ ਨੋਰਮਲ ਹੈ।
ਹੁਣ ਕਿੱਥੇ ਨੇ?
ਅਤੇ ਡੈਥ ਹੋ ਗਈ, ਘਰ ਵਾਲੇ ਦੀ ਡੈਥ ਹੋ ਗਈ, ਮੁੰਡੇ ਦੀ ਡੈਥ ਹੋ ਗਈ, ਮਾਤਾ ਲੋਕਾਂ ਨੇ ਘਰ 'ਚੋਂ ਸਮਾਨ ਚੱਕਣਾ ਸ਼ੁਰੂ ਕਰਤਾ, ਕਹਿੰਦੇ ਮਤਲਬ ਬਹੁਤ ਮਾੜਾ, ਉੱਥੇ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਸਾਢੇ ਚਾਰ ਸਾਲ ਤੋਂ ਮਾਤਾ ਜੀ ਟੁੱਟੇ ਹੋਏ ਮੰਜੇ 'ਤੇ ਘਰੇ ਪਏ ਨੇ, ਗੰਦਗੀ ਦੇ ਨਾਲ ਵਿੱਚ ਮੰਜੇ ਦੇ ਪਾਵੇ ਧੱਸ ਗਏ, ਲੈਟਰੀਨ ਵਾਸ਼ਰੂਮ ਉੱਥੇ ਕਰ ਰਹੇ ਸੀਗੇ। ਅਤੇ ਇਸ ਟਾਈਮ ਨੋਰਮਲ ਆ ਮਾਤਾ, ਬਿਲਕੁਲ ਸਹੀ ਹੈ, ਪਰ ਕੋਈ ਬੰਦਾ ਪਿੰਡ 'ਚੋਂ ਜਾਂ ਕੋਈ ਪਿੱਛੇ ਮਿਲਣ ਨਹੀਂ ਆ ਰਿਹਾ। ਇਹ ਵੱਡੀ ਦਿੱਕਤ ਆ ਕਿ ਕੋਈ ਆ ਹੀ ਨਹੀਂ ਰਿਹਾ ਪਿੱਛੇ ਮਿਲਣ ਵਾਸਤੇ, ਕੋਈ ਰਿਸ਼ਤੇਦਾਰ, ਕੋਈ ਬੰਦਾ ਪਿੰਡ ਦਾ ਆ ਕੇ ਮਿਲੇ। ਸਾਰਿਆਂ ਦੀ ਵੱਡੀ ਪ੍ਰੋਬਲਮ ਇਹੀ ਆ ਕਿ ਪਿੱਛੇ ਕੋਈ ਬਹੁਤ ਘੱਟ ਲੋਕ ਮਿਲਣ ਆਉਂਦੇ, ਦਸ ਪਰਸੈਂਟ ਲੋਕ ਮਿਲਣ ਆਉਂਦੇ ਆ। ਨਹੀਂ ਤਾਂ ਲੋਕ ਅਸੀਂ ਕਹਿੰਦੇ ਲੈ ਕੇ ਨਾ ਜਾਓ, ਕਮ ਸੇ ਕਮ ਮਿਲ ਕੇ ਜਾਓ ਨਾ, ਮਿਲ ਮਿਲਣ ਦੇ
ਬਿਲਕੁਲ ਬਿਲਕੁਲ,
ਇੰਨਾ ਬੜਾ ਫਰਕ ਪੈ ਜਾਂਦਾ।
ਨਾਲ ਹੀ ਬੜਾ ਫਰਕ ਪੈਂਦਾ। ਵੇਟ ਕਰ ਰਹੇ ਆ, ਤੁਹਾਨੂੰ ਬਹੁਤ ਬੰਦੇ ਪੁੱਛਣਗੇ ਤੁਸੀਂ ਕਿੱਥੋਂ ਆਏ ਹੋ, ਵੀ ਸ਼ਾਇਦ ਸਾਡੀ ਰਿਸ਼ਤੇਦਾਰੀ ਚੋਂ ਜਾਂ ਸਾਡੇ ਪਿੰਡ ਚੋਂ ਕੋਈ ਆ ਜੇ,
ਹਾਂ,
ਵਾਹਿਗੁਰੂ ਵਾਹਿਗੁਰੂ।
ਅਤੇ ਮਨ ਕਰਦਾ ਜੀ ਉਹਨਾਂ ਦਾ ਮਿਲਣ।
ਕਿੰਨ ਕਿੰਨਾ ਔਖਾ ਕਰਨ ਫਿਰ ਵੀ ਆਪਣਿਆਂ ਦਾ ਖੂਨ ਦੇ
ਮੋਹ ਤਾਂ ਹੈਗਾ ਜੀ, ਮੋਹ ਤਾਂ ਹੁੰਦਾ ਹੀ ਹੈ। ਅਸੀਂ ਵੀ ਕਹਿੰਦੇ ਹਾਂ ਵੀ ਪਰਿਵਾਰ 'ਚੋਂ ਚੱਲ ਨਹੀਂ ਲਿਜਾਣ ਦੇ ਯੋਗ ਹੈਗੇ ਤਾਂ ਕਮ ਸੇ ਕਮ ਮਿਲ ਕੇ ਜਾਓ, ਹੈ ਨਾ, ਮਿਲ ਮਿਲਣਾ ਜ਼ਰੂਰ ਚਾਹੀਦਾ ਸਾਰਿਆਂ ਨੂੰ, ਪਰ ਮਿਲਦੇ ਵੀ ਨਹੀਂ ਜੀ।
ਮਿਲ ਜੋ ਮਿਲ ਕੇ।
ਵੱਡੀ ਸਮੱਸਿਆ ਤਾਂ ਇਹੀ ਹੈ। ਅਤੇ ਲੋਕਾਂ ਨੂੰ ਲੱਗ ਰਿਹਾ ਵੀ ਜੇ ਅਸੀਂ ਚਲੇ ਗਏ ਸਾਨੂੰ ਕਹਿਣਗੇ ਤੁਸੀਂ ਲੈ ਜਾਓ, ਅਸੀਂ ਕਹਿੰਦੇ ਹਾਂ ਮਿਲ ਹੀ ਜਾਓ, ਮਿਲਣ ਨਾਲ ਬੰਦੇ ਨੂੰ ਕਾਫੀ ਹੌਸਲਾ ਹੋ ਜਾਂਦਾ।
ਉਹ ਸਾਡੇ ਜਿਹੜੇ ਦਰਾਂ ਮੂਹਰੇ ਗਿਆ ਨਾ,
ਹਾਂਜੀ, ਜੀ ਅੱਲਾ ਵਾ, ਇਹਦੇ ਕੀੜੇ ਪੈ ਜਾਣੇ, ਫਿਰ ਕਈ ਵਾਰੀ ਅਸੀਂ ਲੈ ਕੇ ਆਏ ਜਾ ਕੇ, ਮਤਲਬ ਪ੍ਰੋਪਰ ਉਹਨਾਂ ਕੋਲੇ ਵੀ ਜਗ੍ਹਾ ਚਾਹੀਦੀ ਹੈ ਕਿ ਉਹ ਰੱਖਣ ਕਿੱਥੇ, ਹੈ ਨਾ, ਇਲਾਜ ਤਾਂ ਕਰ ਦੇਣਗੇ।
ਇਹ ਥੋੜਾ ਬਹੁਤਾ ਸਰਕਾਰਾਂ ਸਾਥ ਦੇਣ ਨਾ ਇਹ ਚੀਜ਼ 'ਚ।
ਹਾਂ ਬਿਲਕੁਲ ਜੀ, ਬਿਲਕੁਲ
ਜੇ ਇਹ ਹੋਵੇ ਤਾਂ ਰੌਲਾ ਹੀ ਖਤਮ ਹੋ ਜੀ।
ਬਿਲਕੁਲ ਸਰ,
ਸਰਕਾਰਾਂ ਨੂੰ ਤਾਂ ਆਪ ਦਾ ਹੀ ਦਿੱਕਤ, ਅਸੀਂ ਵੋਟ ਪਾ ਦਿੰਨੇ ਆ, ਐਨ ਬਹਾਨੇ ਲਾ ਕੇ ਸਾਨੂੰ ਐ।
ਬਿਲਕੁਲ। ਆਹ ਐਡੀਆਂ ਵੱਡੀਆਂ ਸੰਸਥਾ ਚਲਾਉਣੀਆਂ, ਸਰਕਾਰਾਂ ਦੇ ਅੰਡਰ ਆ ਜੇ, ਥੋੜਾ ਬਹੁਤਾ ਹੈਲਪ ਕਰ ਦੇਣ,
ਹਾਂ, ਉਹਨਾਂ ਉਹਨਾਂ
ਹੈਲਪ ਕਰ ਦੇਣਗੇ, ਹੈਲਪ ਕਰ ਦੇਣਗੇ ਬਿਲਕੁਲ।
ਹੈਲਪ ਕਰੇ ਥੋੜਾ ਬਹੁਤਾ।
ਹਾਂ, ਫਿਰ ਤਾਂ ਹੋ ਗਿਆ ਸਭ ਕੁਛ।
ਇਹ ਆਪਣੀ ਇਹ ਰਜਿਸਟਰਡ ਹੋ ਗਏ ਆਪਣੇ?
ਸਰਕਾਰ ਨੂੰ ਚਾਹੀਦਾ ਬਾਈ ਸਾਡੀ ਰਜਿਸਟਰਡ ਆ ਜੀ, ਹਾਂ ਰਜਿਸਟਰਡ ਆ, ਥੋੜ੍ਹਾ ਜਿਹਾ ਵੈਸੇ ਕਰ ਰਹੇ ਆ ਕੋਈ, ਅਸੀਂ ਕਾਫੀ ਅਫਸਰ ਆਉਂਦੇ ਨੇ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਪਿਆਰ ਆ ਬਾਈ ਨੂੰ, ਆ ਕੇ ਚੰਗੀ ਸਾਨੂੰ ਸਲਾਹ ਵੀ ਦੇ ਕੇ ਜਾਂਦੇ ਆ ਅਤੇ ਡੋਨੇਸ਼ਨ ਵੀ ਦੇ ਜਾਂਦੇ ਆ, ਅਤੇ ਕਾਫੀ ਆਉਂਦੇ ਨੇ, ਇਹੋ ਜਿਹੀ ਗੱਲ ਨਹੀਂ, ਸਪੋਰਟ ਤਾਂ ਹੈਗੀ ਹੋਈ ਆ, ਤਾਂ ਹੀ ਚੱਲ ਤਾਂ ਹੀ ਚੱਲ ਰਿਹਾ, ਸਪੋਰਟ ਤਾਂ ਕਰਦੇ ਆ, ਕਾਫੀ ਆ ਜਾਂਦੇ ਨੇ ਆਪਣੇ ਬੰਦੇ, ਉਹ ਸਰਕਾਰ 'ਚ ਵੀ ਆ ਅਤੇ ਆਪੋਜੀਸ਼ਨ ਵਾਲੇ ਉਹ ਵੀ ਆ ਜਾਂਦੇ ਨੇ, ਹਰ ਤਰ੍ਹਾਂ ਦੇ ਬੰਦੇ ਹੀ ਆ ਜਾਂਦਾ, ਚਲੋ ਕਿਰਪਾ ਵਾ।
ਓਕੇ ਜੀ। ਹਾਂ, ਤਾਂ ਹੀ ਚੱਲੀ ਜਾਂਦਾ ਜੀ ਬਿਲਕੁਲ ਬਿਲਕੁਲ।
ਇਹ ਤਾਂ ਸਾਂਝਾ ਕੰਮ ਹੈ ਜੀ, ਇਹ ਤਾਂ ਪ੍ਰਮਾਤਮਾ ਨੇ ਸੇਵਾ ਲਾਈ ਹੈ ਤੁਹਾਨੂੰ।
ਹਾਂ ਸਾਂਝਾ ਕੰਮ ਆ ਜੀ, ਇਹ ਕਿਹੜਾ ਆਪਣਾ ਕਿਹੜਾ, ਸਾਡੀ ਭਾਈ ਔਕਾਤ ਨਹੀਂ ਕਿ ਇੰਨੇ ਬੰਦਿਆਂ ਨੂੰ ਅਸੀਂ ਚਾਹ ਪਿਆ ਦਈਏ ਸ਼ਾਮ ਨੂੰ, ਸਾਡੀ ਕੀ ਇੰਨੀ ਔਕਾਤ, ਪਰ ਸੰਗਤ ਹੀ ਕਰ ਰਹੀ ਹੈ, ਸੰਗਤ ਦੇ ਰੂਪ ਵਿੱਚ ਸਾਰੇ ਹੀ ਆਉਂਦੇ ਆ, ਕਰਦੇ ਆ, ਹੈਲਪ ਕਰਦੇ, ਤਾਂ ਹੀ ਚੱਲ ਰਿਹਾ। ਮਹਾਰਾਜ ਦੀ ਕਿਰਪਾ ਜੀ ਬਹੁਤ ਵਧੀਆ ਚੱਲ ਰਿਹਾ, ਸਾਰੇ ਪਿਆਰ ਦੇ ਰਹੇ ਆ, ਇੱਧਰਲੇ ਬੰਦੇ ਵੀ ਬਾਹਰਲੇ ਵੀ, ਜਿਹਦੇ ਨਾਲ ਸਾਰਾ ਚੱਲ ਰਿਹਾ
ਹੂੰ ਹੂੰ ਲੋੜਵੰਦ ਨੂੰ ਸਾਂਭਣਾ ਤਾਂ ਬਹੁਤ ਵਧੀਆ ਚੀਜ਼ ਹੈ।
ਜੀ। ਜੀ ਬਿਲਕੁਲ ਬਿਲਕੁਲ।
ਚਲੋ ਬਾਕੀ ਪਰਮਾਤਮਾ ਨੇ ਜੋ
ਚੱਲੀਏ ਜੀ। ਸਭ ਤੋਂ ਛੋਟੀ ਬੱਚੀ ਇੱਥੇ ਇਹ ਹੈ।
ਇਹ
ਅੰਸ਼ਿਕਾ ਇੱਥੇ ਸੁਪਨਿਆਂ ਦੇ ਘਰ ਦੀ ਸਭ ਤੋਂ ਛੋਟੀ ਬੱਚੀ ਹੈ ਜੀ ਅੰਸ਼ਿਕਾ।
ਪੜ੍ਹਦੇ ਆ ਜੀ ਆਪਣੇ, ਜਿਵੇਂ ਸਾਹਿਬਜੋਤ ਹੋਣੀ, ਗੁਰਸਿਮਰਨ ਹੋਣੀ, ਸਾਰੇ ਬੱਚੇ ਆ ਬੈਠੇ ਨੇ। ਕੁੜੀਆਂ ਵਾਸਤੇ ਛੋਟਾ ਇੱਕ ਹਾਲ ਬਣਾਇਆ ਹੋਇਆ ਅਲੱਗ, ਤੇ ਬੱਚੀਆਂ ਇੱਥੇ ਰਹਿੰਦੀਆਂ ਨੇ ਆਹ ਹਾਲ ਦੇ ਵਿੱਚ।
ਅੱਛਾ ਜੀ।
ਅਠਾਰਾਂ ਉੱਨੀ ਕੁੜੀਆਂ ਨੇ ਜਿਹੜੀਆਂ ਇੱਥੇ ਆਹ ਹਾਲ 'ਚ ਰਹਿ ਰਹੀਆਂ। ਆਹ ਬੈਠੇ ਬੱਚੇ ਸਾਹਿਬਜੋਤ,
ਹੈਲੋ, ਸਤਿ ਸ਼੍ਰੀ ਅਕਾਲ
ਸਾਹਿਬਜੋਤ ਬੁਲਾਉਣੀ ਪੁੱਤ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਅੰਦਰ ਹਾਲ ਆ ਜੀ, ਬੱਚੇ ਇੱਥੇ ਰਹਿੰਦੇ ਆ।
ਬਾਲ ਘਰ ਲੜਕੀਆਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਿੰਡ ਹਸਨਪੁਰ।
ਇਹ ਪੜ੍ਹਨ ਵਾਲੇ ਬੱਚੇ
ਗੁਰੂ ਜੀ ਕੀ ਫਤਿਹ। ਵਾਹਿਗੁਰੂ।
ਇਹ ਬੱਚੀਆਂ ਇਹ ਸਾਡੀਆਂ ਧੀਆਂ ਇੱਥੇ ਰਹਿ ਰਹੀਆਂ ਆਪਣੇ ਕੋਲੇ। ਇਹ ਹਾਲ ਆ, ਇਹ 'ਚ ਰਹਿੰਦੇ ਨੇ ਸਾਰੇ ਬੱਚੇ, ਰਾਤ ਨੂੰ ਸੌਂਦੇ ਨੇ। ਕੁੜੀਆਂ ਇੱਥੇ ਰਹਿੰਦੀਆਂ ਨੇ, ਮੁੰਡਿਆਂ ਦਾ ਹਾਲ ਇਦਾਂ ਹੀ ਪਰਲੇ ਪਾਸੇ ਹੈ। ਹਾਂ, ਪੜ੍ਹਦੇ ਆ ਸਾਰੇ ਬੱਚੇ, ਪੜ੍ਹਦੇ ਆ। ਬਹੁਤ ਜੀ ਬਹੁਤ ਕਿਰਪਾ ਮਹਾਰਾਜ ਦੀ, ਬਹੁਤ ਵਧੀਆ ਰਹਿੰਦੇ ਸਾਰੇ, ਭੈਣਾਂ ਵਾਂਗੂ ਰਹਿੰਦੀਆਂ ਨੇ ਤੇ ਬਹੁਤ ਵਧੀਆ ਨੇ। ਇੱਧਰ ਟਿਊਸ਼ਨ ਹਾਲ ਆ, ਜੇ ਟਿਊਸ਼ਨ ਪੜ੍ਹਾਈ ਜਾਂਦੀ ਬੱਚਿਆਂ ਨੂੰ।
ਸੋ ਦੋਸਤੋ, ਇਹ ਹੈਗਾ ਸੁਪਨਿਆਂ ਦਾ ਘਰ ਪਿੰਡ ਹਸਨਪੁਰ ਲੁਧਿਆਣਾ ਦਾ ਜਿਹੜਾ ਮੇਨ ਆਫਿਸ ਹੈ। ਧੰਨਵਾਦੀ ਹਾਂ ਵੀਰ ਹਰਜਿੰਦਰ ਸਿੰਘ ਜੀ, ਹਾਜ਼ਰ ਸੇਵਾਦਾਰ, ਸਾਨੂੰ ਵਿਜ਼ਿਟ ਕਰਾ ਕੇ ਲਿਆਏ ਆ ਤੇ ਬਹੁਤ ਹੀ ਵੱਡੀ ਸੇਵਾ ਹੈਗੀ ਹੈ ਵੀਰ ਗੁਰਪ੍ਰੀਤ ਮਿੰਟੂ ਜੀ ਦੀ, ਤੇ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਇਸ ਪਵਿੱਤਰ ਸਥਾਨ ਤੇ ਅੱਜ ਆਉਣ ਦਾ ਸਬੱਬ ਬਣਿਆ। ਮਾਨਸਿਕ ਰੋਗ ਸਲਾਹਕਾਰ ਕਾਊਂਟਰ ਨੌ, ਮਰੀਜ਼ ਬੈਠੇ ਆ ਤੇ ਇੱਧਰ ਇਹਨਾਂ ਦਾ ਫੋਨ ਨੰਬਰ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਤਿੰਨ ਜ਼ੀਰੋ ਇਕਹੱਤਰ, ਸਵੇਰੇ ਨੌ ਵਜੇ ਤੋਂ ਸ਼ਾਮ ਛੇ ਵਜੇ ਤੱਕ ਫੋਨ ਮਿਲਦਾ ਜੀ। ਹਰ ਚੌਦਾਂ ਦਿਨਾਂ ਬਾਅਦ ਦਿਮਾਗ ਦੀਆਂ ਬਿਮਾਰੀਆਂ ਦਾ ਕੈਂਪ ਇੱਥੇ ਲਾਉਂਦੇ ਆ ਸੁਸਾਇਟੀ ਵੱਲੋਂ। ਅਲੱਗ-ਅਲੱਗ ਮਰੀਜ਼ ਜਿਹੜੇ ਇੱਥੇ ਆ ਕੇ ਠੀਕ ਹੋ ਕੇ ਗਏ ਆ, ਕਿਹੜੀ ਹਾਲਤ ਸੀ ਉਹਨਾਂ ਦੇ ਵਿਸਥਾਰ ਦੱਸਿਆ ਗਿਆ। ਮਨੁੱਖਤਾ ਦੀ ਸੇਵਾ, ਸੁਪਨਿਆਂ ਦਾ ਘਰ ਸਭ ਤੋਂ ਵੱਡੀ ਸੇਵਾ।
ਕਰਦਾ ਸੀ ਉਹ।
ਸੋ ਦੋਸਤੋ, ਹੁਣ ਅਸੀਂ ਵੀਰ ਹਰਜਿੰਦਰ ਸਿੰਘ ਜੀ ਤੋਂ ਵਿਦਾਈ ਲੈ ਰਹੇ ਹਾਂ। ਧੰਨਵਾਦੀ, ਇਹਨਾਂ ਨੇ ਸਮਾਂ ਕੱਢਿਆ ਸਾਨੂੰ। ਮਾਤਾ ਜੀ ਦਾ ਬੜੇ ਦੇਰ ਦਾ ਮਨ ਸੀ ਕਿ ਸੁਪਨੇ ਦੇ ਘਰ ਆ ਕੇ ਜਾਣਾ, ਤੇ ਬਿਲਕੁਲ ਉਦਾਂ ਹੀ ਹੈ। ਕੁਝ ਲੋਕ ਅਫਵਾਹ ਫੈਲਾਉਂਦੇ ਆ, ਕੋਈ ਕੈਸ਼ ਨਹੀਂ ਰਹਿੰਦੇ ਇੱਥੇ। ਸੇਵਾ ਮੈਂ ਆਪ ਜਾ ਕੇ ਸਮਾਂ ਦੁਕਾਨ ਲੱਭ ਕੇ ਜਿੰਨੀ ਕੁ ਸੇਵਾ ਸੀ ਉਨਾ ਕੁ ਸਿੱਧਾ ਜਮ੍ਹਾਂ ਕਰਾ ਕੇ ਗਏ ਆ। ਸੋ ਮੈਂ ਸਮਝਦਾ, ਅਪੀਲ ਕਰੂੰਗਾ ਜਿਹੜੇ ਵੀ ਮਨੁੱਖਤਾ ਨਾਲ ਜੁੜੇ ਹੋਏ ਲੋਕ ਹੈ, ਅਸੀਂ ਆਪਣੇ ਪਿੰਡਾਂ 'ਚ ਤਾਂ ਕਦੋਂ ਸ਼ੁਰੂ ਕਰਾਂਗੇ ਉਦੋਂ ਦੀ ਗੱਲ ਹੈ, ਇੱਕ ਵਾਰ ਇੱਥੇ ਆ ਕੇ ਜ਼ਰੂਰ ਆਪਣੇ ਬੱਚਿਆਂ ਨੂੰ ਜੋੜੋ ਕਿ ਕਿੱਦਾਂ ਮਨੁੱਖਤਾ ਦੀ ਸੰਭਾਲ ਦਾ ਇੱਕ ਕੇਂਦਰ ਸਾਡੇ ਮਿੰਟੂ ਵੀਰ ਨੇ ਡਿਵੈਲਪ ਕਰਿਆ। ਇਹ ਸਰਕਾਰਾਂ ਨੂੰ ਇਹ ਤੋਂ ਸੇਧ ਲੈ ਕੇ ਇੱਦਾਂ ਦੇ ਕੇਂਦਰ, ਕਿਉਂਕਿ ਸਮਾਂ ਅੱਗੇ ਅੱਗੇ ਔਖਾ ਆ ਰਿਹਾ, ਉਹੀ ਸਭ ਤੋਂ ਬੜੀ ਸੇਵਾ ਹੈਗੀ।
ਅੱਛਾ ਅੱਛਾ, ਇੱਕ ਮਿੰਟ ਰੁਕ ਕੇ।
ਸੋ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ 'ਚ ਤੁਸੀਂ ਰਜਿਸਟਰਡ ਮੈਂਬਰ ਵੀ ਬਣ ਸਕਦੇ ਆ ਤੇ ਬਕਾਇਦਾ ਜਿਹੜਾ ਸਿੱਧਾ ਤੁਸੀਂ ਦਿੰਦੇ ਆ, ਇੱਥੇ ਜਿਹੜੇ ਸੇਵਕ ਹੈ, ਵਲੰਟੀਅਰ।
ਪੱਕੇ ਮੈਂਬਰ ਬਣਨ ਵਾਸਤੇ ਜਿਵੇਂ ਕਿ ਪੰਜ ਛੇ ਮੈਂਬਰਾਂ ਵਾਲੇ ਘਰ ਪਰਿਵਾਰ ਚਲਾਉਣ ਲਈ ਜ਼ਰੂਰਤਾਂ ਹੁੰਦੀਆਂ, ਸੱਤ ਅੱਠ ਸੌ ਮੈਂਬਰਾਂ ਨੂੰ ਕਹਿੰਦੇ ਉੱਦਾਂ ਦੀ ਜ਼ਰੂਰਤ ਆ, ਆਪਣਾ I D ਦੇ ਕੇ ਤੁਸੀਂ ਪੱਕੇ ਤੌਰ 'ਤੇ ਇਹਨਾਂ ਨਾਲ ਜੁੜ ਸਕਦੇ ਹੋ। ਸੋ ਇਹਨਾਂ ਦੇ ਵੈਬਸਾਈਟ, ਫੇਸਬੁੱਕ ਸਾਰਾ ਆਲਰੇਡੀ ਸਾਰੀ ਦੁਨੀਆ ਜਾਣਦੀ ਹੈ।
ਉਹਦੇ ਵਾਸਤੇ ਫਿਰ ਜਿਹੜੇ ਆਪਣੇ ਇੰਡੀਆ ਦੇ ਵਿੱਚ ਵੀਰ ਭਰਾ ਨੇ, ਉਹ ਆਪਾਂ ਨੂੰ ਆਪਦਾ ਆਧਾਰ ਕਾਰਡ ਤੇ ਪੈਨ ਕਾਰਡ ਭੇਜ ਸਕਦੇ ਆ। ਫਿਰ ਆਪਾਂ ਸੰਸਥਾ ਦਾ ਅਕਾਊਂਟ ਇੱਧਰੋਂ WhatsApp ਕਰ ਦਾਂਗੇ। ਤੇ ਜਿਹੜੇ ਬੰਦੇ ਬਾਹਰ ਨੇ, ਉਹ ਆਪਾਂ ਨੂੰ ਪਾਸਪੋਰਟ ਤੇ ਲਾਇਸੈਂਸ ਸਾਨੂੰ ਭੇਜ ਸਕਦੇ ਆ। ਫਿਰ ਆਪਾਂ ਉਹਨਾਂ ਨੂੰ ਸੰਸਥਾ ਦਾ ਅਕਾਊਂਟ ਭੇਜ ਦਾਂਗੇ। ਫਿਰ ਬਾਏ ਅਕਾਊਂਟ ਕਦੇ ਵੀ ਕੁਛ ਵੀ ਸੇਵਾ, ਕੋਈ ਲਿਮਟ ਨਹੀਂ, ਕੋਈ ਟਾਈਮ ਲਿਮਟ ਨਹੀਂ, ਕੋਈ ਫਿਕਸ ਨਹੀਂ।
ਕੋਈ ਫਿਕਸ ਨਹੀਂ, ਹਾਂ,
ਜੋ ਵੀ ਮਹਾਰਾਜ ਨੇ ਬਲ ਬਖਸ਼ਿਆ, ਕਦੇ ਵੀ ਕੁਛ ਬੰਦਾ ਪਾ ਸਕਦਾ ਤੇ ਆਪਾਂ ਨੂੰ ਹੈਲਪ ਹੈਲਪ ਭੇਜ ਸਕਦਾ।
ਉਸ ਉਹ ਪੱਕੇ ਮੈਂਬਰ ਪਾ ਸਕਦੇ ਨੇ ਜਿਹੜੇ ਇੱਕ ਵਾਰ ਰਜਿਸਟਰਡ ਹੋ ਗਏ।
ਹਾਂਜੀ ਹਾਂਜੀ, ਪੱਕੇ ਰਜਿਸਟਰ।
ਸੋ ਇੱਦਾਂ ਹੀ ਦੱਸਿਆ, ਮਹੀਨੇ 'ਚ ਇੱਕ ਵਾਰ ਇੱਥੇ ਵੀ ਕੈਸ਼ ਕਾਊਂਟਰ ਦੀ ਕਹਿੰਦੇ ਸਲਿੱਪ ਕੱਢ ਦਿੰਦੇ ਆ।
ਇੱਥੇ ਵੀਰੇ ਸੰਡੇ ਨੂੰ ਅਸੀਂ ਕਰਦੇ ਹੁੰਦੇ ਹਾਂ, ਕਿਉਂਕਿ ਸੰਡੇ ਨੂੰ ਸ਼ਾਪ ਸਾਰੀਆਂ ਬੰਦ ਹੁੰਦੀਆਂ। ਇੱਥੇ ਅਸੀਂ ਸੇਵਾ ਭੇਜਣੀ ਹੁੰਦੀ ਹੈ, ਸ਼ਾਪ ਸਾਰੀਆਂ ਬੰਦ ਹੁੰਦੀਆਂ, ਸਾਡੇ ਕੋਈ ਆਪਸ਼ਨ ਨਹੀਂ ਹੁੰਦੀ, ਫਿਰ ਅਸੀਂ ਇੱਥੇ ਹੀ ਕਰ ਲੈਂਦੇ ਹੁੰਦੇ ਹਾਂ।
ਸੋ ਇਹ ਅਪਡੇਟ ਹੈ, ਤੁਸੀਂ ਅਗਰ ਵਰਕਿੰਗ ਡੇ 'ਚ ਆਉਂਦੇ ਆ ਤਾਂ ਤੁਸੀਂ ਸਿੱਧਾ ਹੀ ਜਮ੍ਹਾਂ ਕਰਾ ਸਕਦੇ ਆ, ਕਿਉਂਕਿ ਸੰਡੇ ਨੂੰ ਦੁਕਾਨਾਂ ਕਲੋਜ਼ ਹੁੰਦੀਆਂ, ਤੁਸੀਂ ਉੱਦਣ ਨਾਲ ਦੀ ਨਾਲ ਫਿਰ ਰਸੀਦ ਕੱਟੀ ਜਾਂਦੀ ਹੈ। ਤੇ ਪੱਕੇ ਮੈਂਬਰ ਬਣ ਕੇ ਇੱਕ ਵਾਰ ਈਮੇਲ I D ਦੇ ਕੇ, I D proof ਦੇ ਕੇ ਤੁਸੀਂ ਪੱਕੇ ਤੌਰ 'ਤੇ ਸੰਸਥਾ 'ਤੇ ਜੋ ਵੀ ਤਿਲ ਫੁੱਲ ਹੈ ਜਾਂ ਆਪਣੀ ਮੈਨ ਪਾਵਰ ਹੈ, ਜਿੱਦਾਂ ਮੈਂ ਟੀਚਰ ਹਾਂ, ਮੈਂ ਮਨ ਬਣਿਆ ਤਾਂ ਮੈਂ ਮਹੀਨੇ ਵਾਸਤੇ ਛੁੱਟੀਆਂ 'ਚ ਇੱਥੇ ਆ ਸਕਦਾ।
ਹਾਂਜੀ,
ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ। Thank you.
thank you.
ਬਕਾਇਦਾ ਸੁਸਾਇਟੀ ਵੱਲੋਂ ਹੈ ਜੀ, ਰੋਪੜ ਤੋਂ ਰਸੀਦ ਕੱਟ ਕੇ ਦਿੱਤੀ ਜਾਂਦੀ ਹੈ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ? ਫੋਨ ਨੰਬਰ ਜੀ ਤੁਹਾਡਾ?
Nine six four six double zero two double five six.
ਕਿੰਨੇ ਮੈਂਬਰ ਆਏ ਇੱਥੇ?
ਦੋ ਮੈਂਬਰ ਜੀ,
ਜੀ ਕਿੰਨੇ ਦਾ ਸਮਾਨ ਜਿਹੜਾ ਲੈ ਕੇ ਸੇਵਾ?
ਇੱਕੀ ਸੌ ਦਾ ਜੀ। ਸੋ ਬਕਾਇਦਾ ਥੋੜ੍ਹੀ ਸੇਵਾ ਦੀ ਤੁਹਾਨੂੰ ਸਲਿੱਪ ਦਿੱਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।